ਫੜੇ ਤਾਂ ਜਾਣੇ ਆ, ਮੁਰਦੇ ਵੀ ਕਫਨ ਪਾੜ ਕੇ ਬੋਲ ਪੈਂਦੇ ਆ। ਐਡਾ ਵੱਡਾ ਘਪਲਾ ਹੈ, ਬਿਲਕੁਲ ਨਹੀਂ ਛੁਪਣਾ।
ਸਟਰੋਂਗ ਸੂਤਰ ਨੇ, ਉਹ ਵੀ ਕਹਿ ਰਹੇ ਕਿ ਅਜੇ ਪਾਲ ਨੂੰ ਵੀ ਪੈਸੇ ਦੀ ਸਿਫਾਰਿਸ਼ ਆ ਚੁੱਕੀ ਹੋਈ ਹੈ ਕਿ ਪੈਸੇ ਲੈ ਲੈ, ਇਸ ਗੇਮ ਵਿੱਚੋਂ ਪਰੇ ਹੋ ਜਾ।
ਹਰ ਬੰਦਾ ਇਹ ਸੋਚਦਾ ਮੈਂ ਆਪਣਾ ਨਾਮ ਅੱਗੇ ਕਰਕੇ ਇਹਦੇ 'ਚ ਕੋਈ ਕ੍ਰੈਡਿਟ ਵਾਰ ਲੈ ਕੇ ਤੇ ਆਪਣਾ ਮੂੰਹ ਮਿੱਠਾ ਕਰ ਦੇਵਾਂ, ਪਰ ਨਾ ਤਾਂ ਅਸੀਂ ਮੂੰਹ ਮਿੱਠਾ ਕਰਨ ਵਾਲੇ ਆ ਤੇ ਨਾ ਅਸੀਂ ਕਿਸੇ ਹੋਰ ਦਾ ਮੂੰਹ ਮਿੱਠਾ ਹੋਣ ਦਵਾਂਗੇ। ਇੱਕ ਦੂਜੇ ਦਾ ਬਚਾਅ ਕਰਨ ਵਾਸਤੇ ਕੋਈ ਵੀ ਬੰਦਾ ਆ ਕੇ ਇਹ ਨਹੀਂ ਕਹਿ ਰਿਹਾ ਹਾਂ ਇਹ ਗਲਤ ਹੋਇਆ। ਕਿਸੇ ਵੀ ਬੰਦੇ ਨੇ ਕਾਰਪੋਰੇਸ਼ਨ ਨਾਲ ਰਿਲੇਟਡ, ਸਰਕਾਰ ਨਾਲ ਰਿਲੇਟਡ ਬੰਦਾ ਕੋਈ ਵੀ ਅੱਗੇ ਨਹੀਂ ਆ ਰਿਹਾ।
ਤੁਸੀਂ ਤਾਂ ਨਹੀਂ ਸ਼ਾਂਤ ਹੋ ਜਾਓਗੇ?
ਨਹੀਂ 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 ਜੀ, ਇਹ ਸੋਚਦੇ ਆ ਵੀ ਠੰਡ ਦਾ ਮੌਸਮ ਹੈ, 10-12 ਦਿਨ ਗੱਲ ਠੰਡੀ ਪਾ ਦੋ ਤੇ ਠੰਡੇ ਹੋ ਕੇ ਬਹਿ ਜਾਣਗੇ।
ਐਡਾ ਮਤਲਬ ਮੈਂ ਕਹਿੰਦਾ ਜੀ, ਇਹਦੇ ਵਿੱਚ ਕੋਈ ਇਹ ਦੋ ਚਾਰ ਬੰਦੇ ਨਹੀਂ ਹੋਣੇ, ਇਹ ਬਹੁਤ ਵੱਡੀ ਚੈਨ ਹੈ ਔਰ ਇਸ ਚੈਨ ਦਾ ਅਸੀਂ ਬਹੁਤ ਜਲਦ ਖੁਲਾਸਾ ਕਰਾਂਗੇ।
ਸਾਨੂੰ ਡਰਾ ਤਾਂ ਸਕਦੇ ਆ ਪਰ ਸਾਨੂੰ ਹਰਾ ਨਹੀਂ ਸਕਦੇ, ਕਿਉਂਕਿ ਲੜਾਈ ਤਾਂ ਆਪਾਂ ਸ਼ੁਰੂ ਕਰਤੀ ਹੈ ਤੇ ਜਿੱਤ ਕੇ ਹੀ ਇਸ ਲੜਾਈ ਤੋਂ ਪਿੱਛੇ ਹਟਾਂਗੇ। ਹਜ਼ਾਰਾਂ ਕਰੋੜਾਂ ਦਾ ਘਪਲਾ ਜੀ ਏਡੀ ਛੇਤੀ ਕਿੱਦਾਂ ਲੁਕੋ ਲੈਣਗੇ, ਕਿੱਥੇ ਭੱਜ ਜਾਣਗੇ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਉਹ ਖੁਲਾਸੇ ਦੀ, ਜਿਹੜੇ ਖੁਲਾਸੇ ਦੇ ਉੱਤੇ 7 ਕਰਮਚਾਰੀ ਦੇ ਉੱਤੇ ਮੁਕੱਦਮਾ ਜਿਹੜਾ ਦਰਜ ਹੋ ਗਿਆ ਕਾਰਪੋਰੇਸ਼ਨ ਦੇ। ਕਾਰਪੋਰੇਸ਼ਨ ਡੀ ਜ਼ੋਨ ਦੇ ਬਾਹਰ ਖੜੇ ਆ, ਕਮਿਸ਼ਨਰ ਸਾਹਿਬ ਦੀ ਗੱਡੀ ਪਿੱਛੇ ਖੜੀ ਹੋਈ ਹੈ। ਕਮਿਸ਼ਨਰ ਸਾਹਿਬ ਦੇ ਨਾਲ ਵੀ 1 to 1 ਕਰਾਂਗੇ, ਪੁੱਛਾਂਗੇ ਕਮਿਸ਼ਨਰ ਸਾਹਿਬ ਹਜੇ ਤੱਕ ਕੀ ਖੁਲਾਸੇ ਕੀਤੇ ਗਏ ਨੇ। ਲੇਕਿਨ Ludhiana ਸ਼ਹਿਰ ਦਾ ਇੱਕ ਚਰਚਾ ਦਾ ਵਿਸ਼ੇ ਬਣ ਚੁੱਕਾ ਹੋਇਆ ਸੀ ਕਿ ਕਾਰਪੋਰੇਸ਼ਨ ਕਰਪਸ਼ਨ ਦਾ ਹੱਬ ਹੈਗੀ ਸੀਗੀ, ਤੇ ਹੁਣ ਪ੍ਰਮੁੱਖਤਾ ਨਾਲ ਹੋ ਗਿਆ ਕਿ ਕਾਰਪੋਰੇਸ਼ਨ ਕਰਪਸ਼ਨ ਦਾ ਹੱਬ ਹੈਗੀ ਹੈ ਅਤੇ ਛੋਟੇ ਤੋਂ ਲੈ ਕੇ ਵੱਡਾ ਮੁਲਾਜ਼ਮ ਕਾਰਪੋਰੇਸ਼ਨ ਦੇ ਵਿੱਚ ਗੇੜੇ ਵਿੱਚ, ਕਾਰਪੋਰੇਸ਼ਨ ਦੇ ਵਿੱਚ ਕਿਤੇ ਨਾ ਕਿਤੇ ਉਸ ਕਾਲੇ ਧੰਦਾਲੀ ਦੇ ਗੇੜੇ ਵਿੱਚ ਆਇਆ ਹੋਇਆ ਵਾ ਕਿ ਉਹ ਚੋਰ ਮੋਰੀਆਂ ਰਾਹੀਂ ਪੈਸੇ ਲਿੱਤੇ ਜਾ ਰਹੇ ਨੇ। ਹੁਣ ਦੇਖਦੇ ਹਾਂ 7 ਬੰਦਿਆਂ ਦੇ ਉੱਤੇ ਪਰਚਾ ਦਰਜ ਹੋ ਗਿਆ ਵਾ, ਲੇਕਿਨ ਕਿੰਨੇ ਕੁ ਬੰਦੇ ਜਿਹੜੇ ਹੈਗੇ ਨੇ ਇਹਦੇ ਵਿੱਚ ਹੈਗੇ ਸੀਗੇ, 44 ਤੋਂ 44 ਕੁ ਬੰਦੇ ਸੀਗੇ, ਲੇਕਿਨ ਉਹਨਾਂ ਉੱਤੇ ਕਿਹੜੀ ਕਾਰਵਾਈ ਕੀਤੀ ਗਈ, ਕਿਹੜੇ ਵੱਡੇ ਆਕਾ ਦੇ ਕਹਿਣ ਦੇ ਉੱਤੇ ਸਾਰਾ ਕੰਮ ਕੀਤਾ ਗਿਆ ਵਾ, ਲੇਕਿਨ ਇਹਦੇ ਵਿੱਚ ਕਿਹੜੇ ਰਾਜਨੀਤੀ ਸ਼ੈਲਟਰ ਮਿਲੇ ਹੋਏ ਸੀਗੇ ਘਪਲਾ ਕਰਨ ਪਿੱਛੇ। ਅਜੇਪਾਲ ਸਾਡੇ ਨਾਲ ਮੌਜੂਦ ਹੈ। ਅਜੇਪਾਲ, ਗੱਲ ਕੀਤੀ ਜਾਵੇ ਕਰਪਸ਼ਨ ਦਾ ਕੱਢ ਲਈ ਖੁਲਾਸਾ ਵੀ ਹੋ ਗਿਆ, 7 ਮੁਲਾਜ਼ਮਾਂ ਤੇ ਪਰਚਾ ਵੀ ਦਰਜ ਹੋ ਗਿਆ, ਲੇਕਿਨ ਉਹ ਬਾਕੀ ਦੇ ਬਾਕੀ ਕਿਹੜੇ ਨੇ, ਉਹ ਕਿਹੜੀਆਂ ਕਾਲੀਆਂ ਭੇਡਾਂ ਨੇ ਜਿਹੜੀਆਂ ਹਜੇ ਵੀ ਛੁਪ ਕੇ ਬੈਠੀਆਂ ਨੇ?
ਜੀ, ਵਿਸ਼ਾਲ ਜੀ, ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਤੁਸੀਂ ਮੰਨਦੇ ਹੋ ਕਿ ਸੈਂਕੜੇ ਕਰੋੜਾਂ ਦਾ ਘਪਲਾ ਹੋਵੇ ਤੇ 7 ਬੰਦੇ ਉਹ ਵੀ ਉਹ ਦਰਜਾ 3 ਤੇ ਦਰਜਾ 4 ਕਲਾਸ ਦੇ ਮੁਲਾਜ਼ਮ ਕਰ ਗਏ ਹੋਣ? ਜਿੰਨੇ ਵੱਡੇ ਮਗਰਮੱਛ, ਜਿਨ੍ਹਾਂ ਨੂੰ ਅਸੀਂ ਮਗਰਮੱਛ ਕਵਾਂਗੇ, ਗੋਗੀ ਜੀ ਨੇ ਘੜਿਆਲ ਕਿਹਾ ਸੀ, ਹੁਣ ਕਿੱਥੇ ਨੇ ਉਹ ਘੜਿਆਲਾਂ ਨੂੰ ਕੌਣ ਫੜ ਰਿਹਾ? ਇਹ ਸਾਰਾ ਹੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜਾ ਮਿੱਡਾ ਚੌਕ 9:30 ਵਜੇ ਰਾਤ ਨੂੰ ਰੇਡ ਹੋਈ ਸੀ, ਉਸ ਦੇ ਵਿੱਚ ਜਿਹੜੇ ਕਲਰਕ ਉਸ ਰੇਡ 'ਚ ਫੜੇ ਗਏ ਸੀਗੇ ਕਮਿਸ਼ਨਰ ਸਾਹਿਬ ਦੇ ਕਹਿਣ ਤੇ, ਉਹ ਸਿਰਫ ਤੇ ਸਿਰਫ ਜਿਹੜਾ ਪੇਪਰ ਵਰਕ ਆ, ਉਹਨੂੰ 1.5 ਕਰੋੜ ਰੁਪਏ ਚ ਸਮੇਟਣ ਦੀ ਸਾਜ਼ਿਸ਼ ਚੱਲ ਰਹੀ ਸੀ ਉਦੋਂ ਵੀ ਤੇ ਹੁਣ ਵੀ। ਤੇ ਕੁਝ ਖਾਸ ਚਹੇਤੇ ਜਿਹੜੇ ਆ ਇਹਨਾਂ ਦੇ ਕਲਰਕ ਨੇ ਤੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨੂੰ ਬਚਾਉਣ ਦੀ ਜਿਹੜੀ ਕਿਆਵਤ ਜਿਹੜੀ ਤੁਰ ਪਈ ਹੈ ਤੇ ਉਸੇ ਰਾਹ ਤੇ ਪੂਰੀ ਦੀ ਪੂਰੀ ਕਾਰਪੋਰੇਸ਼ਨ ਤੇ ਜਿੰਨਾ ਵੀ ਇਹਨਾਂ ਦਾ ਅਮਲਾ ਵਾ, ਉਹ ਸਾਰਾ ਕੁਝ ਆਪਣੇ ਚਹੇਤਿਆਂ ਨੂੰ ਬਚਾਉਣ ਵਾਸਤੇ ਕੰਮ ਕਰ ਰਿਹਾ।
ਅਜੇ ਜੀ, ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਕਲਰਕ ਬੈਠਾ ਹੋਊਗਾ ਉਹਦੇ ਕੋਲ ਆਈਡੀ ਜ਼ਰੂਰ ਹੋਊਗੀ, ਉਹ ਦਫ਼ਤਰ ਕੰਮ ਨਹੀਂ ਕਰ ਸਕਦਾ, ਘਰੇ ਜਾ ਕੇ ਤਾਂ ਕੰਮ ਕਰ ਸਕਦਾ।
ਜੀ।
ਘਰੇ ਜਾ ਕੇ ਤਾਂ ਉਹ ਘਪਲੇ ਨੂੰ ਕਿਤੇ ਨਾ ਕਿਤੇ ਸਕੈਮ ਨੂੰ ਲੁਕੋ ਸਕਦਾ ਹੈ, ਕਿਉਂਕਿ ਉਹਦੀ ਜ਼ਿੰਮੇਵਾਰੀ ਆ ਗਈ, ਉਹਦੀ ਕਿਤੇ ਨਾ ਕਿਤੇ ਛਾਕ ਬਚਾਉਣ ਦੀ ਜ਼ਰੂਰਤ ਆ ਗਈ ਉਹਨੂੰ ਕਿ ਮੈਂ ਉਹ ਵੱਡੇ ਮੁਲਾਜ਼ਮਾਂ ਤੋਂ ਬਚਾ ਲਾਂ, ਚਲੋ ਉਹ ਮੈਨੂੰ ਬਚਾ ਲੈਣਗੇ, ਉਹ ਮੈਨੂੰ ਹਾਈ ਕੋਰਟ ਤੋਂ ਵੀ ਬਚਾ ਕੇ ਲਿਆਣਗੇ, ਹਾਈ ਕੋਰਟ ਤੋਂ ਬੇਲ ਲਾ ਦੇਣਗੇ, ਲੇਕਿਨ
ਤੁਸੀਂ ਇਹ ਦੇਖੋ, ਜਿੰਨੇ ਵੀ ਬੰਦਿਆਂ ਦਾ ਹਜੇ ਤੱਕ ਨਾਮ ਆਇਆ, ਕਿਸੇ ਦੀ ਅਰੈਸਟ ਪਈ ਹੈ?
ਨਹੀਂ।
ਕੋਈ ਕਾਰਵਾਈ ਹੋਈ ਹੈ? ਸਿਰਫ ਖਾਨਾ ਪੂਰਤੀ ਹੋਈ, ਇੱਕ ਪਰਚਾ ਦੇ ਕੇ ਉਹ ਬੰਦਿਆਂ ਨੂੰ ਸਾਈਡ ਖੁੰਝੇ ਕਰ ਦਿੱਤਾ ਗਿਆ। ਉਹਨਾਂ ਨੂੰ ਇਹ ਸਮਝਾਇਆ ਗਿਆ ਵੀ ਤੁਸੀਂ ਡਰੋ ਨਾ, ਵੀ ਜੇ ਅਸੀਂ ਤੁਹਾਡੇ ਤੇ ਪਰਚਾ ਵੀ ਦੇਵਾਂਗੇ, ਅਸੀਂ ਇਸ ਮਸਲੇ ਨੂੰ ਤਰੀਕੇ ਦੇ ਨਾਲ ਜਿਹੜਾ ਖਤਮ ਕਰ ਦਾਂਗੇ। ਤੇ ਇਸੇ ਕਰਕੇ ਜੋ ਮੈਨੂੰ ਲੱਗ ਰਿਹਾ, ਖਾਨਾ ਪੂਰਤੀ ਹਜੇ ਤੱਕ ਹੋ ਰਹੀ ਹੈ, ਇਹਦੇ ਵਿੱਚ ਕੋਈ ਵੱਡੀ ਪਕੜ ਨਹੀਂ ਹੋਈ, ਕੋਈ ਵੱਡੇ ਅਧਿਕਾਰੀਆਂ ਦਾ ਨਾਮ ਨਹੀਂ ਸਾਹਮਣੇ ਆਇਆ। ਕਿਉਂ ਨਹੀਂ ਕਮਿਸ਼ਨਰ ਸਾਹਿਬ ਜਿਹੜੇ ਉੱਚ ਅਧਿਕਾਰੀ ਹੈ, ਜਿਹੜੇ ਇਸ 'ਚ ਸੰਲਿਪਤ ਸੀ, ਜਿਨ੍ਹਾਂ ਦੀ ਸਾਈਨਿੰਗ ਅਥਾਰਟੀ ਤੋਂ ਬਿਨਾਂ ਐਡਾ ਵੱਡਾ ਘਪਲਾ ਨਹੀਂ ਹੋ ਸਕਦਾ ਸੀ, ਅੱਜ ਉਹ ਕਿੱਥੇ ਨੇ?
ਲੇਕਿਨ ਮੈਨੂੰ ਅਜੇ ਜੀ, ਮੈਨੂੰ ਪਿਛਲੀ ਵਾਰੀ ਵੀ ਉਹਨਾਂ ਨੇ ਕਿਹਾ ਸੀ, ਜਿਨ੍ਹਾਂ ਜਿਨ੍ਹਾਂ ਨੇ ਸਾਈਨ ਕੀਤਾ, ਜਿਨ੍ਹਾਂ ਜਿਨ੍ਹਾਂ ਦੇ ਕੋਲੋਂ ਆ ਲੈਟਰਾਂ ਗਈਆਂ, ਉਹਨਾਂ ਦੀ ਕਾਰਵਾਈ ਹੋਊਗੀ, ਉਹਨਾਂ ਪੁੱਛਿਆ ਜਾਊਗਾ ਕਿ ਆਖਿਰ ਤੁਸੀਂ ਸਾਈਨ ਕਰਨ ਵਕਤ ਇੰਨੀ ਵੱਡੀ ਅਮਾਉਂਟ ਜਾ ਰਹੀ, ਉਹ ਪੁੱਛਿਆ ਨਹੀਂ।
ਕਾਰਵਾਈ ਹੈ ਕਿੱਥੇ ਜੀ, ਦੱਸੋ ਤੁਸੀਂ ਦੱਸੋ ਕਿੱਥੇ ਕੋਈ ਨਿਊਜ਼ 'ਚ ਆਇਆ ਵੀ ਕੋਈ ਵੱਡੇ ਅਧਿਕਾਰੀਆਂ ਤੇ ਕੋਈ ਕਾਨੂੰਨੀ ਕਾਰਵਾਈ ਹੋਈ ਹੈ?
ਜ਼ੀਰੋ।
ਕਿਸੇ ਤੇ ਵੀ ਨਹੀਂ ਕੁਛ ਹੋਈ। 7 ਬੰਦਿਆਂ ਤੇ FIR ਦੇ ਕੇ ਇੱਕ ਖਾਨਾ ਪੂਰਤੀ ਕਰ ਦਿੱਤੀ ਗਈ ਹੈ ਕਿ ਅਸੀਂ ਲੁਧਿਆਣੇ ਦਾ ਜਿਹੜਾ ਕਾਰਪੋਰੇਸ਼ਨ ਦਾ ਮਾਹੌਲ ਸ਼ਾਂਤ ਹੋ ਜਾਊਗਾ, ਤੇ ਜਿਹੜੇ ਵੱਡੇ ਅਧਿਕਾਰੀ ਆ ਸਾਰੇ ਆਪਣੀ ਆਪਣੀ ਬਿੱਲਾਂ 'ਚ ਛੁਪੇ ਬੈਠੇ ਆ ਤੇ ਆਪਣੀ ਆਪਣੀ ਜਿਹੜੀ ਖਾਧੀ ਹੋਈ ਮਲਾਈ ਦੀ ਪਲੇਟ ਨੂੰ ਚੱਟ ਕੇ ਚੰਗੀ ਤਰ੍ਹਾਂ ਸਾਫ਼ ਕਰ ਰਹੇ ਆ ਵੀ ਆਪਣੇ ਆਪ ਨੂੰ ਅਸੀਂ ਦਾਗੀ ਸ਼ੋਅ ਨਾ ਕਰੀਏ, ਆਪਣੇ ਦਾਗ ਛੁਪਾ ਲਈਏ।
ਨਾ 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 ਅਜੇ ਜੀ, ਇੱਥੇ ਉਹ ਚੰਗੀ ਤਰ੍ਹਾਂ ਰਾਖ ਨਾਲ ਸਾਫ਼ ਕਰ ਰਹੇ ਨੇ, ਉਹ ਨਿਸ਼ਾਨ ਨਾ ਰਹਿ ਜੇ, ਪਾਣੀ ਵੀ ਨਾ ਖੜੇ ਉਹਦੇ ਤੇ, ਜਦੋਂ ਪਾਣੀ ਖੜ ਗਿਆ ਬੂੰਦ ਤੋਂ ਫੜੇ ਜਾਣਾ।
ਦੇਖੋ ਜੀ, ਫੜੇ ਤਾਂ ਜਾਣੇ ਆ, ਮੁਰਦੇ ਵੀ ਕਫਨ ਪਾੜ ਕੇ ਬੋਲ ਪੈਂਦੇ ਆ। ਐਡਾ ਵੱਡਾ ਘਪਲਾ ਹੈ, ਬਿਲਕੁਲ ਨਹੀਂ ਛੁਪਣਾ। ਜੇ ਇਹਨੂੰ ਕੋਈ ਛੁਪਾਉਣ ਦੀ ਕੋਸ਼ਿਸ਼ ਕਰ ਵੀ ਰਿਹਾ, ਕੋਈ ਸੋਚ ਵੀ ਰਿਹਾ, ਤੇ ਅਸੀਂ ਪਹਿਰੇ ਤੇ ਖੜੇ ਆ, ਅਸੀਂ ਇਸ ਘਪਲੇ ਨੂੰ ਪੂਰਾ ਉਜਾਗਰ ਕਰਾਂਗੇ। ਗਰੀਬਾਂ ਦਾ ਪੈਸਾ, ਮੈਂ ਫੇਰ ਕਿਹਾ ਸੀ, ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿ ਰਿਹਾ, ਗਰੀਬਾਂ ਦਾ ਪੈਸਾ, ਮਜ਼ਦੂਰ ਮੁਲਾਜ਼ਮਾਂ ਦਾ ਪੈਸਾ ਉਹਨਾਂ ਦੀ ਜੇਬ 'ਚ ਵਾਪਸ ਜਾਊਗਾ।
ਲੇਕਿਨ ਆ ਵੀ ਸੁਣਨ ਨੂੰ ਆ ਰਿਹਾ, ਸਾਡੇ ਸੂਤਰ ਜਿਹੜੇ ਸਟਰੋਂਗ ਸੂਤਰ ਨੇ, ਉਹ ਵੀ ਕਹਿ ਰਹੇ ਕਿ ਅਜੇ ਪਾਲ ਨੂੰ ਵੀ ਪੈਸੇ ਦੀ ਸਿਫਾਰਿਸ਼ ਆ ਚੁੱਕੀ ਹੋਈ ਹੈ ਕਿ ਪੈਸੇ ਲੈ ਲੈ, ਇਸ ਗੇਮ ਵਿੱਚੋਂ ਪਰੇ ਹੋ ਜਾ, ਇੰਨਾ ਰੁਪਈਆ ਤੈਨੂੰ ਮਿਲਦਾ, ਵੱਡੇ ਅਧਿਕਾਰੀ ਨੂੰ ਬਚਾ ਲੈ। ਕਿੰਨਾ ਸੱਚ ਹੈ?
ਕਪੂਰ ਸਾਹਿਬ, ਜੇ ਪੈਸੇ ਲੈਣੇ ਹੁੰਦੇ ਜਾਂ ਪੈਸੇ ਮਿਲਣੇ ਹੁੰਦੇ ਜਾਂ ਮੈਂ ਇਸ ਪਾਸੇ ਤੁਰਨਾ ਹੁੰਦਾ ਤੇ ਅੱਜ ਤੁਸੀਂ ਮੇਰੇ ਨਾਲ ਖੜੇ ਇੱਥੇ ਮੇਰੇ ਨਾਲ ਡਿਬੇਟ ਨਾ ਕਰਦੇ ਹੁੰਦੇ ਤੇ ਇਹ ਮਸਲਾ ਕਦ ਦਾ ਹੀ ਖਤਮ ਹੋ ਜਾਣਾ ਸੀਗਾ। ਤੁਸੀਂ ਦੇਖੋ ਵੀ ਬੜੀਆਂ ਸਿਫਾਰਸ਼ਾਂ ਆ ਰਹੀਆਂ, ਬੜਾ ਕੁਝ ਹੋ ਰਿਹਾ।
ਸਿਫਾਰਿਸ਼ ਆਈ?
ਪਿਛਲੇ ਦਿਨੀ ਤੁਸੀਂ ਇਹ ਦੇਖ ਲਓ, ਜਦ ਦਾ ਤੁਸੀਂ ਇਹ ਮੁੱਦੇ 'ਚ ਸਾਡਾ ਸਾਥ ਦਿੱਤਾ, ਉਸ ਤੋਂ ਬਾਅਦ ਕਿੰਨੇ ਹੀ ਬੰਦੇ ਛੱਪੜ 'ਚੋਂ ਜਿਵੇਂ ਡੱਡੂ ਟੱਪਦਾ, ਐਵੇਂ ਕਿੰਨੇ ਹੀ ਬੰਦੇ ਆ ਗਏ ਵੀ ਮਸਲਾ ਮੈਂ ਚੱਕਿਆ, ਮੈਂ ਚੱਕਿਆ, ਮੈਂ ਚੱਕਿਆ। 6 ਮਹੀਨੇ ਤੋਂ ਕੋਈ ਕਹਿ ਰਿਹਾ, ਕੋਈ 2 ਸਾਲ ਤੋਂ ਕਹਿ ਰਿਹਾ, ਕੋਈ 3 ਮਹੀਨੇ ਤੋਂ ਕਹਿ ਰਿਹਾ, ਪਰ ਉਹ ਸੁੱਤੇ ਪਏ ਸੀ, ਜਦ ਤੱਕ FIR ਨਹੀਂ ਹੋਈ ਉਦੋਂ ਤੱਕ ਤਾਂ ਕੋਈ ਸਾਹਮਣੇ ਨਹੀਂ ਆਇਆ।
ਲੇਕਿਨ ਕਈ ਚੈਨਲ ਵਾਲੇ ਵੀ ਆ ਕਹਿ ਰਹੇ ਨੇ ਕਿ ਮਤਲਬ ਅਸੀਂ ਉਜਾਗਰ ਕੀਤਾ ਸੀਗਾ, ਫਿਰ ਕਾਰਵਾਈ ਕਰਾ ਲੈਂਦੇ ਹੋ।
ਤੁਹਾਡੀ ਜਿਹੜੀ ਡਿਬੇਟ ਤੋਂ ਬਾਅਦ ਹੀ ਕਾਨੂੰਨਨ ਕਾਰਵਾਈ ਹੋਈ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਉਸ ਤੋਂ ਬਾਅਦ ਹਰ ਬੰਦਾ ਇਹਦਾ ਕ੍ਰੈਡਿਟ ਫੇਮ ਲੈਣ ਨੂੰ ਫਿਰਦਾ, ਪਰ ਕੋਈ ਵੀ ਬੰਦਾ ਬਤੌਰ ਤਰੀਕੇ ਨਾਲ ਜਿਹੜਾ ਪੇਪਰ ਵਰਕ ਕਾਨੂੰਨ ਦੇ ਹਿਸਾਬ ਨਾਲ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਵਾਉਣੀ ਚਾਹੁੰਦਾ। ਹਰ ਬੰਦਾ ਇਹ ਸੋਚਦਾ ਮੈਂ ਆਪਣਾ ਨਾਮ ਅੱਗੇ ਕਰਕੇ ਇਹਦੇ 'ਚ ਕੋਈ ਕ੍ਰੈਡਿਟ ਵਾਰ ਲੈ ਕੇ ਤੇ ਆਪਣਾ ਮੂੰਹ ਮਿੱਠਾ ਕਰ ਦੇਵਾਂ, ਪਰ ਨਾ ਤਾਂ ਅਸੀਂ ਮੂੰਹ ਮਿੱਠਾ ਕਰਨ ਵਾਲੇ ਆ ਤੇ ਨਾ ਅਸੀਂ ਕਿਸੇ ਹੋਰ ਦਾ ਮੂੰਹ ਮਿੱਠਾ ਹੋਣ ਦਵਾਂਗੇ।
ਲੇਕਿਨ ਤੁਹਾਨੂੰ ਦੱਸਦਾ, ਜਦੋਂ ਖਬਰ ਚਲਾਈ ਸੀ ਉਸ ਤੋਂ ਬਾਅਦ ਮੈਨੂੰ ਕਈ ਫੋਨ ਵੀ ਆਏ ਨੇ ਕਿ ਇਸ ਖਬਰ ਨੂੰ ਡਿਲੀਟ ਕਰ ਦਿਓ, ਅਸੀਂ ਬਹਿ ਕੇ ਗੱਲਬਾਤ ਕਰ ਲੈਂਦੇ ਆ। ਲੇਕਿਨ ਉਹ ਬੰਦੇ ਆਹ ਸੋਚਦੇ ਪਏ ਸੀ ਕਿੱਥੇ ਆ ਵੀ ਵਿਕ ਜਾਏਗਾ, ਲੇਕਿਨ ਆਹ ਨਹੀਂ ਪਤਾ ਕਿ ਜਿਹੜੇ ਗਰੀਬ ਲੋਕਾਂ ਦਾ ਪੈਸਾ ਉਹਦੇ ਵਿੱਚ ਖੜਾ ਮੈਂ ਵੀ ਕਿ ਉਹਨਾਂ ਨੂੰ ਦੇਣਾ ਆਪਾਂ ਪੈਸਾ। ਲੇਕਿਨ ਕਮਿਸ਼ਨਰ ਸਾਹਿਬ ਨੇ ਚਲੋ ਮੰਨ ਲਿਆ, FIR ਕਰਤੀ 7 ਬੰਦਿਆਂ ਦੇ ਉੱਤੇ, ਸਸਪੈਂਡ ਵੀ ਕਰ ਦਿੱਤਾ, ਲੇਕਿਨ ਉਹ ਬਾਕੀ ਬੰਦੇ ਹੈ ਕਿੱਥੇ ਨੇ?
ਮੈਂ ਵੀ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਜੀ, ਜਿਹੜੇ ਬਾਕੀ ਚੋਰ ਉਹ ਕਿੱਥੇ ਨੇ?
ਉਹ ਕਿਹੜੀ ਖੁੱਡ 'ਚ ਲੁੱਕ ਗਏ?
ਉਹ ਮਤਲਬ ਉਹ ਖੁੱਡ 'ਚ ਨਹੀਂ ਲੁਕੇ ਜੀ। ਦੇਖੋ, ਸੰਰਕਸ਼ਣ ਆ ਨਾ ਜਿਹੜਾ, ਬਿਨਾਂ ਪੋਲੀਟੀਕਲੀ ਸੰਰਕਸ਼ਣ ਤੋਂ ਐਡਾ ਵੱਡਾ ਕਾਂਡ ਨਹੀਂ ਹੋ ਸਕਦਾ। ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਦੇ ਕੁਝ ਨੁਮਾਇੰਦਿਆਂ ਦੀ ਮਿਲੀ ਭੁਗਤ ਹੈ। ਤੁਸੀਂ ਦੇਖੋ, ਕੋਈ ਵੀ ਵੱਡਾ ਬਿਆਨ ਕਿਸੇ MLA ਨੇ, ਸਾਡੇ ਚਹੇਤੀ ਸਰਕਾਰ ਦੇ MLA ਨੇ ਕੋਈ ਵੱਡਾ ਬਿਆਨ ਦਿੱਤਾ, ਕੋਈ ਇਨਵੈਸਟੀਗੇਸ਼ਨ ਬਾਰੇ ਕੋਈ ਵਿਜੀਲੈਂਸ ਨੂੰ ਐਪਲੀਕੇਸ਼ਨ ਦਿੱਤੀ, ਕੋਈ ਕਮਿਸ਼ਨਰ ਸਾਹਿਬ ਨੂੰ ਆ ਕੇ ਮਿਲੇ ਆ, ਜਾਂ ਕੋਈ ਕਿਸੇ ਆਪਣੇ ਸੀਨੀਅਰ ਅਧਿਕਾਰੀ ਜਾਂ ਮੰਨ ਲਓ CM ਸਾਹਿਬ ਨੂੰ ਕਿਸੇ ਨੇ ਅਪਰੋਚ ਕੀਤਾ ਵੀ ਲੁਧਿਆਣੇ 'ਚ ਐਡਾ ਵੱਡਾ ਕਾਂਡ ਹੋ ਗਿਆ, ਇੰਨੀ ਇਮਾਨਦਾਰ ਸਰਕਾਰ ਹੋਣ ਦੇ ਬਾਵਜੂਦ?
ਲੇਕਿਨ ਮੈਂ ਤੁਹਾਨੂੰ ਇੱਥੇ ਗੱਲ ਕੱਟਣ ਲੱਗਾ ਵਾਂ, ਆਸ਼ੂ ਭਾਈ ਨੂੰ ਤਾਂ ਚੱਕ ਕੇ ਲੈ ਗਏ ਸੀਗੇ, ਵਿਜੀਲੈਂਸ ਦੀ ਰੇਡ ਹੋ ਗਈ, ਵੈਦ ਦੇ ਘਰੇ ਰੇਡ ਹੋ ਗਈ, ਲੇਕਿਨ ਇੰਨਾ ਵੱਡਾ ਘੁਟਾਲਾ ਹੋ ਗਿਆ, ਉਹਦੇ ਵਿੱਚ ਵਿਜੀਲੈਂਸ ਕਿੱਥੇ ਹੁਣ?
ਅੱਜ ਵੀ ਦੇਖੋ ਜੀ, ਅੱਜ ਵੀ ਕਾਂਗਰਸੀ ਕੁਝ ਅਫਸਰ, ਕਾਂਗਰਸੀ ਲੀਡਰਾਂ ਤੇ ਅੱਜ ਵੀ ਵਿਜੀਲੈਂਸ ਦੀ ਰੇਡ ਹੋਈ ਹੈ, ਪਰ ਜਿਹੜਾ ਐਡਾ ਵੱਡਾ ਘਪਲਾ ਲੁਧਿਆਣੇ ਦੀ ਇਸ ਪਵਿੱਤਰ ਧਰਤੀ ਤੇ Municipal Corporation ਦੇ ਵਿੱਚ ਹੋ ਗਿਆ, ਇਹਦੇ ਬਾਰੇ ਕੋਈ ਵੀ ਬੋਲਣ ਨੂੰ ਤਿਆਰ ਨਹੀਂ ਹੈ। ਦੱਸੋ ਤੁਸੀਂ।
ਜੇ ਤੁਸੀਂ ਆਏ ਹੋ, ਕਿੰਨੇ ਬੋਰਡ ਲੱਗੇ ਭ੍ਰਸ਼ਟਾਚਾਰੀ ਗ੍ਰਿਫਤਾਰ?
ਦੇਖੋ, ਭ੍ਰਿਸ਼ਟਾਚਾਰੀ ਗ੍ਰਿਫਤਾਰ, ਪਹਿਲੀ ਗੱਲ ਤਾਂ ਗ੍ਰਿਫਤਾਰ ਹੋਏ ਨਹੀਂ, ਇੱਕ ਇਕੱਲੀ FIR ਹੋਈ ਹੈ। ਸਾਰੇ ਦਾ ਸਾਰਾ ਟਕੋਸਲਾ, ਸਾਰੀ ਕਾਰਪੋਰੇਸ਼ਨ, ਜਿੰਨੇ ਵੀ ਅਧਿਕਾਰੀ ਹੈ, ਮੈਂ ਤਾਂ ਅੱਜ ਦੀ ਡੇਟ 'ਚ ਕਹੂੰਗਾ ਕੋਈ ਵੀ ਆ ਕੇ ਅੱਗੇ ਨਹੀਂ ਬੋਲ ਰਿਹਾ, ਇਹਦਾ ਮਤਲਬ ਸਾਰਿਆਂ ਨੂੰ ਆਪਣੀ ਸਕਿਨ ਬਚਾ ਰਹੇ ਆ, ਯਾਨੀ ਹਰ ਬੰਦਾ ਚੋਰ ਹੈ ਕਾਰਪੋਰੇਸ਼ਨ ਦੇ ਵਿੱਚ।
ਕਾਰਪੋਰੇਸ਼ਨ ਤੇ ਟੈਗ ਲੱਗ ਚੁੱਕਾ ਹੈ ਨਾ।
ਇੱਕ ਦੂਜੇ ਦਾ ਬਚਾਅ ਕਰਨ ਵਾਸਤੇ ਕੋਈ ਵੀ ਬੰਦਾ ਆ ਕੇ ਇਹ ਨਹੀਂ ਕਹਿ ਰਿਹਾ ਹਾਂ ਇਹ ਗਲਤ ਹੋਇਆ। ਕਿਸੇ ਵੀ ਬੰਦੇ ਨੇ ਕਾਰਪੋਰੇਸ਼ਨ ਨਾਲ ਰਿਲੇਟਡ, ਸਰਕਾਰ ਨਾਲ ਰਿਲੇਟਡ ਬੰਦਾ ਕੋਈ ਵੀ ਅੱਗੇ ਨਹੀਂ ਆ ਰਿਹਾ, ਕੋਈ ਮੀਡੀਆ 'ਚ ਬਿਆਨ ਨਹੀਂ ਦੇ ਰਿਹਾ ਵੀ ਇਹ ਗਲਤ ਹੋਇਆ। ਕੋਈ ਇਹ ਨਹੀਂ ਕਹਿੰਦਾ ਅਸੀਂ ਵਿਜੀਲੈਂਸ ਕੋ ਜਾਵਾਂਗੇ, ਕੋਈ ਇਹ ਨਹੀਂ ਕਹਿੰਦਾ ਅਸੀਂ CBI ਜਾਂਚ ਕਰਾਵਾਂਗੇ। ਕੋਈ ਵੀ ਬੰਦਾ ਇਸ ਪਾਸੇ ਤੁਰਨ ਨੂੰ ਤਿਆਰ ਨਹੀਂ। ਜਿਹੜਾ ਵੀ ਦੇਖ ਲਓ, ਉਹ ਇਸ ਮਸਲੇ ਨੂੰ ਜਾਂ ਤਾਂ ਦੱਬਣਾ ਚਾਹੁੰਦਾ ਜਾਂ ਕੋਈ ਕ੍ਰੈਡਿਟ ਵਾਰ ਦੇ ਕੁਝ ਬੰਦੇ ਕ੍ਰੈਡਿਟ ਦੇ ਚੱਕਰ 'ਚ ਆ ਗਏ ਵੀ ਇਹ ਮੈਂ ਕਰਾਇਆ, ਮੈਂ ਕਰਾਇਆ। ਅਸੀਂ ਕਹਿੰਦੇ ਤੁਸੀਂ ਕਰਾਇਆ, ਤੁਸੀਂ ਕਰਾ ਲਓ ਸਭ ਕੁਝ, ਪਰ ਇੱਕ ਨਿਸ਼ਪਕਸ਼ ਜਾਂਚ ਤਾਂ ਕਰਾ ਲਓ। ਇਹਦਾ ਜਿਹੜਾ ਕੋਈ ਸਿੱਟਾ ਤਾਂ ਨਿਕਲੇ, ਕੋਈ ਦੋਸ਼ੀ ਸਲਾਖਾਂ ਦੇ ਪਿੱਛੇ ਹੋਣ, ਜਿਹੜਾ ਘਪਲੇ ਦਾ ਪੈਸਾ ਵਾ ਉਹ ਫਿਰ ਉਹੀ ਮੁਲਾਜ਼ਮਾਂ ਦੇ ਜੇਬ 'ਚ ਪਵੇ ਆ ਕੇ। ਤੁਸੀਂ ਅੱਜ ਵੀ ਦੇਖ ਲਓ, ਤਨਖਾਹਾਂ ਨਹੀਂ ਦਿੱਤੀਆਂ ਗਈਆਂ। ਕੱਲ੍ਹ ਲੋਹੜੀ ਦਾ ਤਿਉਹਾਰ ਆ, ਜਿੰਨੇ ਦਰਜਾ 4 ਦੇ ਮੁਲਾਜ਼ਮ ਆ ਸਾਰੇ ਆਪਣੇ ਘਰਾਂ ਦੇ ਵਿੱਚ ਬੁਝੇ ਹੋਏ ਦੀਵਿਆਂ ਵਾਂਗੂ ਬੈਠੇ ਆ, ਕਿਉਂਕਿ ਕਾਰਪੋਰੇਸ਼ਨ ਨੇ ਉਹਨਾਂ ਨੂੰ ਤਨਖਾਹਾਂ ਰਿਲੀਜ਼ ਨਹੀਂ ਕੀਤੀਆਂ। ਤਨਖਾਹਾਂ ਦੇਣ ਵਾਸਤੇ ਤਾਂ ਪੈਸੇ ਨਹੀਂ ਹੈਗੇ, ਸੈਂਕੜੇ ਕਰੋੜ ਦਾ ਘਪਲਾ ਕਰਨ ਵਾਸਤੇ ਕਾਰਪੋਰੇਸ਼ਨ ਕੋਲ ਪੈਸੇ ਹੈਗੇ ਆ।
ਹੈਗੇ ਨੇ, ਹੈਗੇ ਨੇ। ਗਵਰਨਰ ਸਾਹਿਬ ਕੀ ਕਹਿੰਦੇ? ਗਵਰਨਰ ਸਾਹਿਬ ਨੇ ਟਾਈਮ ਦਿੱਤਾ?
ਜੀ, ਗਵਰਨਰ ਸਾਹਿਬ ਨੇ ਟਾਈਮ ਦਿੱਤਾ। ਸਾਡੀ ਬਹੁਤ ਤੁਹਾਨੂੰ ਇੱਕ ਵੱਡਾ ਖੁਲਾਸਾ ਕਰਾਂਗੇ ਇੱਕ ਦੋ ਦਿਨਾਂ ਦੇ ਵਿੱਚ। ਅਸੀਂ ਜਾ ਰਹੇ ਹਾਂ, ਸਾਡੀ ਸਾਰੀ ਗੱਲ ਹੋ ਗਈ, ਟਾਈਮ ਫਿਕਸ ਹੋ ਗਿਆ ਹੋਇਆ ਵਾ। ਤੇ ਕੁਝ ਜਿਹੜੇ ਅੱਜ ਵੀ ਕਹਿੰਦੇ ਨਾ, ਜਿੱਥੇ ਬੁਰਾਈ ਹੋਵੇ, ਉੱਥੇ ਅੱਛਾਈ ਵੀ ਹੁੰਦੀ ਹੈ। ਕੁਝ ਅੱਛੇ ਪੋਲੀਟੀਕਲ ਲੀਡਰਸ, ਜਿਹੜੇ ਪੋਲੀਟੀਕਲ ਨੇਤਾ ਅੱਡ ਅੱਡ ਪਾਰਟੀਆਂ ਦੇ, ਉਹ ਸਾਨੂੰ ਅਪਰੋਚ ਕਰ ਰਹੇ ਆ ਤੇ ਸਾਨੂੰ ਲੈ ਕੇ ਜਾ ਰਹੇ ਨੇ, ਉਹ ਗਵਰਨਰ ਸਾਹਿਬ ਕੋਲ ਟਾਈਮ ਲੈ ਰਹੇ ਨੇ ਤੇ ਬਹੁਤ ਜਲਦੀ ਜਿਹੜਾ ਇਹ ਮੁੱਦਾ, ਦੇਖੋ ਪੰਜਾਬ ਸਰਕਾਰ ਤੋਂ ਤਾਂ ਸਾਨੂੰ ਆਸ ਹੈ ਨਹੀਂ। ਹੁਣ ਵੀ ਅਸੀਂ ਐਪਲੀਕੇਸ਼ਨ ਦੇਣ ਆਏ ਹਾਂ ਕਮਿਸ਼ਨਰ ਸਾਹਿਬ ਨੂੰ ਤੇ ਇਸ ਤੋਂ ਬਾਅਦ ਅਸੀਂ ਵਿਜੀਲੈਂਸ ਦਫ਼ਤਰ ਵੀ ਜਾ ਰਹੇ ਹਾਂ, ਵਿਜੀਲੈਂਸ ਨੂੰ ਵੀ ਐਪਲੀਕੇਸ਼ਨ ਦੇਵਾਂਗੇ। ਪਰ ਮੈਨੂੰ ਕੋਈ ਆਸ ਨਹੀਂ ਹੈ, ਪਰ ਸਾਡਾ ਜਿਹੜਾ ਰਾਈਟ ਹੈ, ਅਸੀਂ ਉਹ ਆਪਣਾ ਕਾਨੂੰਨਨ ਅਧਿਕਾਰ ਇਸਤੇਮਾਲ ਕਰਾਂਗੇ। ਪਰ ਜੇ ਨਹੀਂ ਕੁਝ ਹੁੰਦਾ ਤੇ ਫਿਰ 2-4 ਦਿਨਾਂ ਦੇ ਵਿੱਚ ਵਿੱਚ ਇਹਦੀ ਸੀਬੀਆਈ ਜਾਂਚ ਵੱਲ ਅਸੀਂ ਤੁਰ ਰਹੇ ਹਾਂ ਤੇ ਗਵਰਨਰ ਸਾਹਿਬ ਨੂੰ ਮਿਲ ਕੇ ਇਹਦੀ ਸੀਬੀਆਈ ਜਾਂਚ ਕਰਾਵਾਂਗੇ।
ਸੈਂਟਰ ਸਰਕਾਰ ਤੁਹਾਡੀ ਹੈ, ਗਵਰਨਰ ਸਾਹਿਬ ਵੀ ਤੁਹਾਡੇ ਨੇ, ਗਵਰਨਰ ਸਾਹਿਬ ਨੂੰ ਮਿਲਣ ਦਾ ਸਮਾਂ ਕਿਉਂ ਲੈਣਾ ਪੈਂਦਾ? ਸੈਂਟਰੀ ਸਰਕਾਰ ਨੂੰ ਕਹਿ ਕੇ ਜੋ ਲੋਕ ਤੁਹਾਡੇ ਬੀਜੇਪੀ ਦੇ ਜਿਹੜੇ ਹੈਗੇ ਨੇ, ਉਹ ਵੀ ਸਾਥ ਨਹੀਂ ਦੇ ਰਹੇ। ਉਹ ਵੀ ਨਹੀਂ, ਇੱਕ ਮੈਂ ਗੱਲ ਕਹਾਂਗਾ, ਉਹ ਵੀ ਬਾਹਰ ਨਹੀਂ ਆਏ ਨੇ, ਕੋਈ ਵੀ ਬੀਜੇਪੀ ਦਾ ਬੰਦਾ ਬਾਹਰ ਨਹੀਂ ਆਇਆ, ਲੇਕਿਨ ਇਕੱਲਾ ਅਜੇ ਪਾਲ ਬਾਹਰ ਆ ਗਿਆ। ਅਜੇ ਪਾਲ ਦੇ ਨਾਲ ਬੀਜੇਪੀ ਦੇ ਉਹ ਲੀਡਰਾਂ ਨੂੰ ਬਾਹਰ ਆਉਣਾ ਚਾਹੀਦਾ ਸੀਗਾ।
ਮੇਰੇ ਮਗਰ ਬੀਜੇਪੀ ਪਾਰਟੀ ਪੂਰਾ ਖੜੀ ਹੈ, ਕਿਉਂਕਿ ਨਾ ਇਹ ਸਾਡਾ, ਅਸੀਂ ਇਹਨੂੰ ਪੋਲੀਟੀਕਲ ਇਸ਼ੂ ਨਹੀਂ ਬਣਾਉਣਾ ਚਾਹੁੰਦਾ ਸੀ, ਕਿਉਂਕਿ ਅਸੀਂ ਸਾਰੇ ਅੱਡ ਅੱਡ ਸਮਾਜਿਕ ਜਿਹੜੀ ਸੰਸਥਾਵਾਂ ਨੂੰ ਰਿਪਰੈਜ਼ੈਂਟ ਕਰਦੇ ਹਾਂ, ਅੱਡ ਅੱਡ ਪਾਰਟੀਆਂ ਨੂੰ ਰਿਪਰੈਜ਼ੈਂਟ ਕਰਦੇ ਹਾਂ। ਇਸ ਕਰਕੇ ਅਸੀਂ ਇਹਨੂੰ ਇੱਕ ਪੋਲੀਟੀਕਲ ਸਟੰਟ ਨਹੀਂ ਕਰਨਾ ਚਾਹੁੰਦੇ ਸੀ। ਨਹੀਂ ਤਾਂ ਮੇਰੇ ਮਗਰ ਬੀਜੇਪੀ ਖੜੀ ਹੈ ਜੀ। ਮੇਰੀ ਕੱਲ ਵੀ ਦੇਬੀ ਜੀ ਨਾਲ ਗੱਲ ਹੋਈ ਹੈ, ਅੱਜ ਜ਼ਿਲ੍ਹਾ ਪ੍ਰਧਾਨ ਨੇ ਅੱਜ ਵੀ ਬਿਆਨ ਦਿੱਤਾ ਵਾ ਵੀ ਅਸੀਂ ਇਹਦੀ ਜਿਹੜੀ ਜਾਂਚ ਕਰਾਵਾਂਗੇ। ਪਾਰਟੀ ਸਾਡੇ ਮਗਰ ਪੂਰਾ ਖੜੀ ਹੈ, ਪਾਰਟੀ ਦੀ ਪੂਰੀ ਸਪੋਰਟ ਹੈ, ਪਰ ਅਸੀਂ ਇਸ ਨੂੰ ਪੋਲੀਟੀਕਲ ਇਸ਼ੂ ਨਹੀਂ ਬਣਾਉਣਾ ਚਾਹੁੰਦੇ ਸੀ। ਇਸ ਕਰਕੇ ਮੈਂ ਔਨ ਕੈਮਰਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਨਾਮ ਨਹੀਂ ਲੈਣਾ ਚਾਹੁੰਦਾ ਸੀਗਾ, ਕਿਉਂਕਿ ਬਾਅਦ ਚ ਜਿਹੜੀ ਸੱਤਾਧਾਰੀ ਪਾਰਟੀ ਆ, ਉਹਨੇ ਕਹਿਣਾ ਜੀ ਇਹ ਤਾਂ ਬੀਜੇਪੀ ਦਾ ਸਟੰਟ ਸੀ, ਜਾਂ ਉਹਨਾਂ ਨੇ ਕਿਸੇ ਨੇ ਕਹਿ ਦੇਣਾ ਇਹ ਅਕਾਲੀ ਦਲ ਦਾ ਸਟੰਟ ਸੀ। ਅਸੀਂ ਇਸ ਕਰਕੇ ਇਸ ਮੈਟਰ ਨੂੰ ਉਸ ਪਾਸੇ ਨਹੀਂ ਲਿਜਾ ਰਹੇ ਸੀ, ਪਰ ਸਾਡੇ ਮਗਰ ਪਾਰਟੀ ਵੀ ਖੜੀ ਹੈ, ਬੜੀ ਮਜ਼ਬੂਤੀ ਦੇ ਨਾਲ ਖੜੀ ਹੈ। ਸਾਡੀ ਪਾਰਟੀ ਹਾਈ ਕਮਾਂਡ ਨੇ ਇਸ ਮੁੱਦੇ ਨੂੰ ਅਸੀਂ ਪੂਰਾ ਜਾ ਕੇ ਉਹਨਾਂ ਨਾਲ ਡਿਸਕਸ਼ਨ ਕਰ ਲਈ ਹੋਈ ਹੈ ਤੇ ਗਵਰਨਰ ਸਾਹਿਬ ਦਾ ਟਾਈਮ ਲੈ ਲਿਆ ਹੋਇਆ। 2 ਦਿਨਾਂ ਦੇ ਵਿੱਚ ਵਿੱਚ ਜੇ ਸਾਨੂੰ ਇੱਥੇ ਕੁਝ ਨਾ ਨਜ਼ਰ ਆਇਆ ਤੇ ਇਹਦੀ ਸੀਬੀਆਈ ਜਾਂਚ ਹੋਣ ਜਾ ਰਹੀ ਹੈ। ਬਾਕੀ ਤੁਹਾਨੂੰ ਰਾਜਵੀਰ ਜੀ ਡਿਟੇਲ ਚ ਦੱਸਣਗੇ।
ਨਾ, ਇਹ ਗੁੰਮਰਾਹ ਕਰ ਰਹੇ ਹੋ। ਪਹਿਲੀ ਇੰਟਰਵਿਊ ਚ ਕਿਹਾ 2 ਦਿਨ ਗਵਰਨਰ ਸਾਹਿਬ ਨੂੰ ਮਿਲਣ ਦਾ, ਦੂਜੀ ਇੰਟਰਵਿਊ ਚ ਕਿਹਾ 3 ਦਿਨ, ਅੱਜ ਕਹਿ ਰਹੇ ਹੋ ਜਲਦ ਜਾ ਰਹੇ ਆ। 14 ਦਿਨ ਹੋ ਗਏ ਗਵਰਨਰ ਸਾਹਿਬ ਮਿਲੇ ਨਹੀਂ। ਗਵਰਨਰ ਸਾਹਿਬ ਚਾਹੁੰਦੇ ਨਹੀਂ ਕਿ ਪੰਜਾਬ ਦਾ ਪੈਸਾ ਪੰਜਾਬ ਨੂੰ ਦੇ ਦਈਏ?
ਨਹੀਂ ਚਾਹੁੰਦੇ, ਕਿਉਂ ਨਹੀਂ ਚਾਹੁੰਦੇ? ਟਾਈਮ ਲੈਣਾ ਪੈਂਦਾ ਨਾ, ਗਵਰਨਰ ਸਾਹਿਬ ਆ, ਗਵਰਨਰ ਸਾਹਿਬ ਨੂੰ ਮਿਲਣ ਲਈ ਟਾਈਮ ਵੀ ਲੈਣਾ ਪੈਂਦਾ ਵਾ, ਕਿਉਂਕਿ ਇੰਨਾ ਵੱਡਾ ਘੋਟਾਲਾ ਧਾਂਦਲੀ ਹੋਈ ਹੈ, ਸਭ ਨੂੰ ਸਰਕਾਰ ਇੱਥੇ ਕੁਝ ਕਰਦੀ ਨਹੀਂ ਪਈ।
ਸਾਡਾ ਵੀ ਪੇਪਰ ਵਰਕ ਜ਼ਰੂਰੀ ਸੀ।
ਪਹਿਲਾਂ ਵੀ ਇੱਕ ਵਾਰ ਇੱਥੇ ਇਦਾਂ ਹੀ ਘੋਟਾਲਾ ਹੋਇਆ ਸੀ ਤੇ ਉਹਦੇ ਵਿੱਚ ਵੀ FIR ਵੀ ਦਰਜ ਹੋਈ ਸੀ, ਬੰਦੇ ਵੀ ਅਰੈਸਟ ਹੋਏ ਸੀ, ਪਰ ਉਹ ਵੀ ਇਦਾਂ ਹੀ ਖਾਨਾ ਪੂਰਤੀ ਕਰਕੇ ਬੰਦ ਕਰ ਦਿੱਤੀ ਗਈ ਆ। ਉਹਦੀ ਇਨਕੁਆਰੀ ਵੀ ਜਿਹੜੀ ਆ ਕਮਿਸ਼ਨਰ ਸਾਹਿਬ ਕੋਲ ਉਹਦੀ ਇਨਕੁਆਰੀ ਵੀ ਲੱਗੀ ਸੀ, ਪਰ ਉਹ ਇਨਕੁਆਰੀ ਦਾ ਹਜੇ ਤੱਕ ਕੁਝ ਨਹੀਂ ਬਣਿਆ। ਤੇ ਜਿਹੜੇ ਹੁਣ ਵੀ ਦੇਖਿਓ ਤੁਸੀਂ, ਥੋੜੇ ਦਿਨ ਪਹਿਲਾਂ ਮਿੱਡਾ ਚੌਂਕ ਰੇਡ ਪਈ ਸੀ, ਜਿਹੜੇ ਉੱਥੇ ਕਲਰਕ ਮੌਜੂਦ ਸੀ, ਮੈਂ ਨਾਮ ਨਹੀਂ ਲਵਾਂਗਾ ਕਿਸੇ ਦਾ, ਉਹਨੂੰ ਮੈਂ ਸੁਣਨ ਚ ਆਇਆ, ਜਿੱਥੇ ਤੱਕ ਅਸੀਂ ਪੜਤਾਲ ਕੀਤੀ ਹੈ ਕਿ ਵੀ 3 ਮਹੀਨੇ ਹੋ ਗਏ ਉਹਦੀ ਬਦਲੀ ਹੋਈ ਹੋਈ ਉੱਥੋਂ ਹੈਲਥ ਬ੍ਰਾਂਚ ਚੋਂ, ਉਹਦੀ ਬਿਲਡਿੰਗ ਬ੍ਰਾਂਚ 'ਚ ਬਦਲੀ ਹੋਈ ਹੋਈ ਤੇ ਉਹ ਬੰਦੇ ਉੱਥੇ ਬੈਠ ਕੇ ਹਜੇ ਵੀ ਪੇਪਰ ਵਰਕ ਕਰ ਰਹੇ ਨੇ, ਆਪਣਾ ਕੰਮ ਕਰ ਰਹੇ ਨੇ।
ਤੁਸੀਂ ਗਲਤ ਹੋ, ਬਿਲਡਿੰਗ ਬ੍ਰਾਂਚ ਬਦਲੀ ਹੋਈ ਹੈ, ਲੇਕਿਨ ਸੰਰਕਸ਼ਣ ਆਕਾ ਦਾ ਹੈ।
ਹਾਂ,
ਆਕਾ ਜੋ ਮਰਜ਼ੀ ਕਰਾ ਸਕਦਾ ਹੈ ਯਾਰ। ਆਕਾ ਦਾ ਜਦੋਂ ਹੱਥ ਹੋਊਗਾ, ਬਿਲਡਿੰਗ ਬ੍ਰਾਂਚ ਕੀ, ਉਹਦਾ ਪੂਰੀ ਕਾਰਪੋਰੇਸ਼ਨ ਕਮਿਸ਼ਨਰ ਬਣ ਜਾਊਗਾ।
ਦੇਖੋ, ਇੱਕ ਸਫਾਈ ਸੇਵਕ ਨਾ ਜੇ 2 ਘੰਟੇ ਡਿਊਟੀ ਤੋਂ ਲੇਟ ਹੋ ਜਾਵੇ ਤਾਂ ਉਹਦਾ ਜੀਣਾ
ਇਹੀ ਹੈ ਨਾ ਇਹ ਧਾਂਦਲੀ।
ਉਹਦੇ ਪੈਸੇ ਕੱਟ ਲੈਂਦੇ ਨੇ।
ਦੁੱਭਰ ਕਰ ਦਿੱਤਾ ਜਾਂਦਾ, ਉਹਦੀ ਤਨਖਾਹ ਕੱਟ ਦਿੱਤੀ ਜਾਂਦੀ ਹੈ, ਉਹਨੂੰ ਧਮਕੀਆਂ ਦਿੱਤੀਆਂ ਜਾਂਦੀਆਂ। ਇੱਥੇ 3 ਮਹੀਨੇ ਹੋ ਗਏ, ਇੱਕ ਕਲਰਕ ਆਪਣੀ ਸੀਟ ਛੱਡ ਕੇ ਹੈਲਥ ਬ੍ਰਾਂਚ 'ਚ, ਬਿਲਡਿੰਗ ਬ੍ਰਾਂਚ 'ਚ ਉਹਦੀ ਬਦਲੀ ਹੋ ਚੁੱਕੀ ਹੈ, ਪਰ ਉਹ ਆਪਣੀ ਸੀਟ ਨਹੀਂ ਛੱਡ ਰਿਹਾ। ਕਿਹਦਾ ਸੰਰਕਸ਼ਣ ਹੈ? ਕੌਣ ਹੈ ਇਹਦੇ ਮਗਰ? ਕੌਣ ਚਾਹੁੰਦਾ ਸੀਗਾ ਵੀ ਇਸ ਧਾਂਦਲੀ ਨੂੰ ਲੁਕੋਇਆ ਜਾਵੇ?
ਇਹ ਸਵਾਲ ਪੁੱਛੋਗੇ? ਇਹ ਸਵਾਲ ਪੁੱਛੋ ਕਮਿਸ਼ਨਰ ਸਾਹਿਬ ਨੂੰ, ਪੁੱਛੋਗੇ?
ਬਿਲਕੁਲ ਪੁੱਛਾਂਗੇ ਜੀ, ਬਿਲਕੁਲ ਪੁੱਛਾਂਗੇ।
ਪੁੱਛਾਂਗੇ, ਬਿਲਕੁਲ ਪੁੱਛਾਂਗੇ ਕਮਿਸ਼ਨਰ ਸਾਹਿਬ ਨੂੰ।
ਇਸ ਧਾਂਦਲੀ ਦੇ ਮਗਰ ਮਤਲਬ ਉਹਨਾਂ ਦੀ ਵੀ ਸੰਲਿਪਤਤਾ ਹੈਗੀ ਹੈ। ਉਹਨਾਂ ਕਲਰਕਾਂ ਦਾ ਕੀ ਫਰਜ਼ ਬਣਦਾ ਜਦੋਂ ਉਹਨਾਂ ਦੀ ਇੱਕ ਆਪਣਾ ਬਦਲੀ ਹੋ ਗਈ ਹੈ, ਉਹ ਆਪਣੀ ਨਵੀਂ ਜਾ ਕੇ ਸੀਟ ਤੇ ਬੈਠਣ? ਉਹ ਕਿਉਂ ਨਹੀਂ ਆਪਣੀ ਸੀਟ ਛੱਡ ਰਹੇ? ਉਹਨਾਂ ਨੂੰ ਬਿਠਾਇਆ ਗਿਆ ਉੱਥੇ ਕਿਉਂਕਿ ਉਹਨਾਂ ਨੂੰ ਸਾਰੇ ਉਹ ਕੇਸ ਦਾ ਹਿੱਸਾ ਸੀਗੇ, ਉਹਨਾਂ ਨੂੰ ਸਾਰਾ ਪੇਪਰ ਵਰਕ ਪਤਾ ਵਾ, ਕਿੱਦਾਂ ਕਿੱਦਾਂ ਬਿੱਲ ਪੁੱਠੇ ਸਿੱਧੇ ਕਰਕੇ ਸੈਂਕੜੇ ਕਰੋੜਾਂ ਦੇ ਘਪਲੇ ਨੂੰ 1.5 ਕਰੋੜ 2 ਕਰੋੜ ਦੇ ਵਿੱਚ ਖਤਮ ਕਰਨਾ। ਇਸ ਕਰਕੇ ਉਹਨਾਂ ਨੂੰ ਸੀਟ ਨਹੀਂ ਛੱਡਣ ਦਿੱਤੀ ਜਾ ਰਹੀ, ਨਹੀਂ ਤਾਂ ਉਹਨਾਂ ਦਾ ਕੋਈ ਰਾਈਟ ਹੀ ਨਹੀਂ ਬਣਦਾ ਉਸ ਕੁਰਸੀ ਤੇ ਬੈਠਣ ਦਾ।
ਲੈਟਰ ਦਾ ਫੜ ਲਈ, ਲੈਟਰ 'ਚ ਲਿਖਾਇਆ ਕੀ ਹੈ?
ਇਹ ਤੇ ਲਿਖਾਇਆ ਜੀ, ਸੇਵਾ ਵਿਖੇ ਮਾਨਯੋਗ ਨਗਰ ਨਿਗਮ ਕਮਿਸ਼ਨਰ ਸਾਹਿਬ, ਜਿਹੜਾ ਨਗਰ ਨਿਗਮ Ludhiana ਦੇ ਵਿੱਚ ਹੋਏ ਏਰੀਅਰ ਅਤੇ ਫੰਡ ਦੇ ਵਿੱਚ ਸੈਂਕੜੇ ਕਰੋੜਾਂ ਦੇ ਘਪਲੇ ਦੇ ਨਿਸ਼ਪਕਸ਼ ਜਾਂਚ ਕਰਵਾਈ ਜਾਵੇ।
ਹਾਂ, ਉਸ ਸੰਬੰਧੀ ਨਿਸ਼ਪਕਸ਼ ਜਾਂਚ ਕਿੱਦਾਂ ਹੋਊਗੀ
ਨਿਸ਼ਪਕਸ਼ ਜਾਂਚ ਇਦਾਂ ਹੋਊਗੀ ਨਾ ਜੀ, ਜੇ ਆਪਾਂ ਪੱਖਪਾਤ ਨਾ ਕਰਾਂਗੇ ਕਿਸੇ ਦਾ। ਅਸੀਂ ਕਮਿਸ਼ਨਰ ਸਾਹਿਬ ਨੂੰ ਜੇ ਲੈਟਰ ਅੱਜ ਦੇਣ ਆਏ ਆ ਤਾਂ ਇਸੇ ਕਰਕੇ ਆਸ ਰੱਖ ਕੇ ਆਏ ਆ ਵੀ ਕਮਿਸ਼ਨਰ ਸਾਹਿਬ ਇਹਦੀ ਨਿਸ਼ਪਕਸ਼ ਜਾਂਚ।
ਅਗਰ ਕਮਿਸ਼ਨਰ?
ਵਿਸ਼ਾਲ ਜੀ, ਇਹ ਕਰਨਾ ਪੈਣਾ ਕਮਿਸ਼ਨਰ ਸਾਹਿਬ ਨੂੰ, ਕਦ ਤੱਕ ਨਹੀਂ ਕਰੂਗੇ? ਮੰਨ ਲਓ ਅੱਜ 7 ਬੰਦਿਆਂ ਤੇ FIR ਦਰਜ ਹੋ ਗਈ, ਪਰ ਉਹਨਾਂ ਦੀ ਹਾਲੇ ਤੱਕ ਅਰੈਸਟ ਨਹੀਂ ਪਈ। ਕਿਉਂ ਨਹੀਂ ਪਈ?
ਤੇ ਤੁਸੀਂ ਵੀ ਸਮਝਦਾਰ ਹੋ।
ਹਨਾ ਜੀ? ਤੇ ਆਪਾਂ ਤੇ ਇਹ ਸਾਰਾ ਮਿਲਿਆ ਭੁਗਤਿਆ ਜਿਹੜਾ ਕੀ ਹੈ ਕਿ ਪਲੈਨਿੰਗ ਦੇ ਤੌਰ ਤੇ ਇਹ ਸਾਰਾ ਘਪਲਾ ਹੋਇਆ ਵਾ।
ਇਹ ਸਭ ਮਿਲੀ ਭੁਗਤ ਆ,
ਇਹ ਤੋਂ ਥੱਲਿਓਂ ਤੋਂ ਲੈ ਕੇ ਉੱਪਰ ਤੱਕ ਸਾਰੇ ਮਿਲੇ ਹੋਏ ਆ, ਕਿਉਂਕਿ ਜਿਹੋ ਜਿਹੀ ਕਾਰਵਾਈ ਚੱਲ ਰਹੀ ਹੈ, ਅਸੀਂ ਤਾਂ ਇਹ ਕਹਾਂਗੇ ਸਾਰੇ ਮਿਲੇ ਹੋਏ ਆ। ਇਹਦੇ ਵਿੱਚ ਕੋਈ ਮਤਲਬ ਇਹੋ ਜਿਹਾ ਨਹੀਂ, ਠੀਕ ਹੈ, ਕਿਤੇ ਨਾ ਕਿਤੇ ਮਾਮਲੇ ਨੂੰ ਠੰਡਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਚਲੋ ਇਹਨਾਂ ਤੇ FIR ਅਸੀਂ ਕਰਾਤੀ ਹੈ, ਮੁੜ ਕੇ ਪਬਲਿਕ 4-5 ਦਿਨ ਬੋਲੂਗੀ ਤਾਂ ਚੁੱਪ ਹੋ
ਕਿਤੇ ਨਾ ਕਿਤੇ ਮਾਮਲੇ ਨੂੰ ਠੰਡੇ ਪਾਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਨਾ ਨਾ, ਉਹ ਸੁਰਖੀਆਂ ਵੀ ਲੈ ਲਈਆਂ ਕਿ 7 ਬੰਦੇ ਦੇ FIR ਕਰਾਤੀ ਹੈ, ਕਾਰਪੋਰੇਸ਼ਨ ਕਾਰਵਾਈ ਕਰ ਰਹੀ, ਕਮਿਸ਼ਨਰ ਸਾਹਿਬ ਕਾਰਵਾਈ ਕਰ ਰਹੇ ਨੇ, ਲੇਕਿਨ ਕਮਿਸ਼ਨਰ ਸਾਹਿਬ ਨੂੰ ਪੁੱਛੋ ਤਾਂ ਸਹੀ ਬਾਕੀ ਬੰਦੇ ਕਿੱਥੇ ਨੇ?
ਜਾਊਗੀ। ਹਾਂਜੀ,
ਇਹ ਕਰੋੜਾਂ ਰੁਪਈਆ ਆਣਾ ਕਦੋਂ ਆ ਵਾਪਸੀ?
ਇਹਦੇ ਵਿੱਚ ਵਿਸ਼ਾਲ ਜੀ ਇਕੱਲੇ ਕਮਿਸ਼ਨਰ ਸਾਹਿਬ ਨਹੀਂ ਹੈਗੇ, ਇਹਦੇ ਵਿੱਚ ਕਿਤੇ ਨਾ ਕਿਤੇ ਮੈਂ ਕਹਿੰਦਾ ਜਿਹੜੀ ਅਕਾਊਂਟ ਬ੍ਰਾਂਚ ਹੈ ਉਹ ਵੀ ਵਿੱਚ ਮਿਲੀ ਹੋਈ ਹੈ, ਕਿਉਂਕਿ ECR ਤੋਂ ਬਿਨਾਂ ਬਿੱਲ ਪਾਸ ਹੋਏ ਆ ਸਾਰੇ।
ਉਹ ਕਿੱਦਾਂ ਹੋ ਗਏ?
ਠੀਕ ਹੈ ਜੀ, ਇਹ ਮਿਲੀ ਭੁਗਤ ਨਾਲ ਹੋਏ ਆ। ਜਦੋਂ ਤੁਸੀਂ ਇਹ ਮੰਨ ਲਓ ਸੈਂਟਰੀ ਇੰਸਪੈਕਟਰ ਤੋਂ ਲੈ ਕੇ ਜਦੋਂ ਤੁਹਾਡਾ ਕਲਰਕ ਤੱਕ ਔਰ ਉੱਪਰ ਜਿਹੜੇ ਉੱਚ ਅਧਿਕਾਰੀ ਹੈ, ਜਦੋਂ ਉਹ ਮਿਲੇ ਹੋਏ ਤਾਂ ਕੁਝ ਵੀ ਹੋ ਸਕਦਾ।
ਹੈਲਥ ਅਫਸਰ ਨੇ ਸਾਰਾ ਕੁਝ,
ਹੈਲਥ ਅਫਸਰ ਵਿੱਚ ਨੇ ਤੇ ਕੁਝ ਵੀ ਹੋ ਸਕਦਾ। ਜਿਹੜਾ ਬੰਦਾ ਹੁਣ ਬਿਲਡਿੰਗ ਬ੍ਰਾਂਚ ਦੇ ਵਿੱਚ ਜਿਹਦੇ ਬੰਦੇ ਦੀ ਬਦਲੀ ਹੋ ਗਈ ਹੈ ਔਰ ਅੱਜ ਵੀ ਹੈਲਥ ਬ੍ਰਾਂਚ ਦੇ ਵਿੱਚ ਬੈਠਾ, ਤੇ ਤੁਸੀਂ ਇਹ ਦੇਖੋ ਵੀ ਇਹ ਧੱਕਾ ਨਹੀਂ ਤਾਂ ਕੀ ਹੈ? 3 ਮਹੀਨੇ ਹੋ ਗਏ ਉਹਦੀ ਬਦਲੀ ਹੋਈ ਨੂੰ, ਪਰ ਉਹ ਬੰਦਾ ਆਪਣੀ ਸੀਟ ਨੂੰ ਛੱਡਣ ਨੂੰ ਤਿਆਰ ਨਹੀਂ।
ਉਹ ਛੱਡੇਗਾ ਕਿਉਂ ਜਦੋਂ ਮੋਟਾ ਮੁਨਾਫਾ ਜਿੱਥੋਂ ਆਉਂਦਾ ਹੋਊਗਾ, ਚੰਮ ਬਚਾਣੀ ਹੋਵੇਗੀ। ਅਜੇ ਦੱਸੋ ਵੀਰ, ਛੱਡ ਦੇਗਾ ਉਹ ਬੰਦਾ? ਅਗਰ ਉਹਨੂੰ ਜ਼ਿੰਮੇਵਾਰੀ ਆ ਗਈ, ਤੂੰ ਸਾਡੀ ਚੰਮ ਬਚਾ, ਤੂੰ ਉੱਥੇ ਕੰਮ ਕਰ, ਤੂੰ ਆਪਣੇ ਹੱਥਾਂ ਨਾਲ ਬਿੱਲ ਬਣਾਏ ਨੇ, ਇਹ ਹੱਥਾਂ ਨਾਲ ਤੂੰ ਪਾਸ ਕਰਾਏ ਨੇ, ਉਹ ਚੰਮ ਸਾਡੀ ਉਹੀ ਬਚਾ ਸਕੋ ਜਿਹਨੂੰ ਪਤਾ ਹੋਊਗਾ ਮੈਂ ਕਿੱਥੇ ਕਿੱਥੇ ਕਿਹੜਾ ਕਿਹੜਾ ਫਾਲਟ ਕੱਢਣਾ ਵਾ।
ਜਿਹਨੂੰ ਪੇਪਰ ਵਰਕ ਦਾ ਪਤਾ ਹੋਊਗਾ।
ਦੇਖੋ ਜੀ, ਜੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਕੰਨਾਂ ਵਿੱਚ ਅੱਜ ਤੁਸੀਂ ਮੈਲ ਕੱਢਤੀ, ਤੁਹਾਡੀ ਇਸ ਵੀਡੀਓ ਜਿਹੜੀ ਹੁਣ ਜਾਣੀ ਹੈ, ਲੋਕਾਂ ਤੱਕ ਪਹੁੰਚਣੀ ਹੈ, ਜੇ ਇਹਨਾਂ ਦੇ ਕੰਨਾਂ 'ਚ ਇਹ ਮੈਲ ਨਿਕਲ ਗਈ ਤੇ ਅੱਜ ਸ਼ਾਮ ਨੂੰ ਹੀ ਉਹਨੂੰ ਕਿਤੇ ਨਾ ਕਿਤੇ ਉਹਦੀ ਸਹੀ ਜਗ੍ਹਾ ਤੇ ਭੇਜ ਦੇਣਗੇ। ਪਰ ਜੇ ਕਾਰਪੋਰੇਸ਼ਨ ਕਮਿਸ਼ਨਰ ਤੇ ਹੋਰ ਵੱਡੇ ਅਧਿਕਾਰੀ, ਜੇ ਉਹ ਇੰਨਾ ਹੀ ਇਹਨਾਂ ਦਾ ਖਾਸ ਚਹੇਤਾ, ਫਿਰ ਉਹ ਨਹੀਂ ਚਾਹਣਗੇ ਵੀ ਉਹ ਹਿਲੇ, ਕਿਉਂਕਿ ਉਹਦੇ ਹੀ ਹੱਥ ਵਿੱਚ ਸਾਰਾ ਸਿਸਟਮ ਚੱਲ ਰਿਹਾ। ਜਿੰਨੇ ਵੀ ਕਾਰਪੋਰੇਸ਼ਨ ਦੇ ਇਸ ਠੱਗੀ ਦੇ ਕੁਝ ਐਸੇ ਡਿਸੀਜਨ ਆ, ਕੁਝ ਐਸੇ ਕਲਰਕ ਨੇ ਜਿਨ੍ਹਾਂ ਨੂੰ ਬਚਾਉਣ ਦੀ ਪੂਰੀ ਸਾਜ਼ਿਸ਼ ਚੱਲ ਰਹੀ ਹੈ। ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦਾ। ਤਿੰਨ ਕਲਰਕ ਨੇ ਜਿਨ੍ਹਾਂ ਚੋਂ ਦੋ, ਇੱਕ ਪ੍ਰਮੋਟ ਹੋ ਚੁੱਕਾ ਤੇ ਇੱਕ ਰਿਟਾਇਰਡ ਹੋ ਚੁੱਕਾ ਵਾ, ਉਹਨਾਂ ਨੂੰ ਵੀ ਬਚਾਉਣ ਦੀ ਕਿਤੇ ਨਾ ਕਿਤੇ ਸਾਜ਼ਿਸ਼ ਚੱਲ ਰਹੀ ਹੈ।
ਵੀ ਉਹ ਚੋਰ ਮੋਰੀ ਰਾਹੀਂ ਪੈਸਾ ਨਹੀਂ ਚਲਾ ਗਿਆ, ਫਿਰ ਉਹਨਾਂ ਬਚਾਉਣ ਦੀ ਕੋਸ਼ਿਸ਼ ਕੀਤੀ, ਕਿਸੇ ਆਕਾ ਨੂੰ ਪੈਸਾ ਚਲਾ ਤਾਂ ਨਹੀਂ ਗਿਆ ਚੋਰ ਮੋਰੀ ਰਾਹੀਂ ਕਿ ਆਹ ਲੈ ਲਓ ਤੇ ਸਾਨੂੰ ਬਚਾ ਲਓ?
ਦੇਖੋ ਜੀ, ਪੈਸਾ ਤਾਂ ਬਿਲਕੁਲ ਚਲਾ ਗਿਆ ਜੀ। ਪੈਸਾ ਤਾਂ ਇਹ ਗੇਮ ਹੀ ਸਾਰੀ ਪੈਸੇ ਦੀ ਹੈ। ਪੈਸਾ ਤਾਂ ਚਲੇ ਗਿਆ, ਗੇਮ ਹੀ ਸਾਰੀ ਪੈਸੇ ਦੀ ਹੋ ਰਹੀ ਹੈ। ਇਹ ਸਾਰੇ ਦਾ ਸਾਰਾ ਜਿਹੜਾ ਘਪਲਾ ਵਾ, ਹਜ਼ਾਰਾਂ ਕਰੋੜਾਂ ਦਾ ਘਪਲਾ ਜੀ, ਏਡੀ ਛੇਤੀ ਕਿੱਦਾਂ ਲੁਕੋ ਲੈਣਗੇ, ਕਿੱਥੇ ਭੱਜ ਜਾਣਗੇ?
ਤੁਸੀਂ ਤਾਂ ਨਿਸ਼ਾਂਤ ਹੋ ਜਾਓਗੇ।
ਨਹੀਂ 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 ਜੀ, ਇਹ ਸੋਚਦੇ ਆ ਵੀ ਠੰਡ ਦਾ ਮੌਸਮ ਹੈ, 10-12 ਦਿਨ ਗੱਲ ਠੰਡੀ ਪਾ ਦਿਓ ਤੇ ਠੰਡੇ ਹੋ ਕੇ ਬਹਿ ਜਾਣਗੇ। ਪਰ ਸਾਡੇ 'ਚ ਸਾਡਾ ਜਿਹੜਾ ਜਨੂਨ ਆ, ਸਾਡਾ ਸਵਾਭਿਮਾਨ, ਡਿਗਨਿਟੀ ਹੈ, ਅਸੀਂ ਉਹਨੂੰ ਕਿਤੇ ਵੀ ਸਾਡਾ ਮੋਰਲ ਡਾਊਨ ਨਹੀਂ ਹੋਣ ਦੇਵਾਂਗੇ। ਇਸ ਲੜਾਈ ਨੂੰ ਅੱਜ ਸਾਡੀ ਗਿਣਤੀ ਬੇਸ਼ੱਕ ਘੱਟ ਹੈ, ਪਰ ਸਾਡੇ ਹੌਸਲੇ ਬਹੁਤ ਬੁਲੰਦ ਆ। ਅਸੀਂ ਇਸ ਲੜਾਈ ਨੂੰ ਛੱਡਾਂਗੇ ਨਹੀਂ ਜਦ ਤੱਕ ਇਸ ਮਸਲੇ ਦਾ ਪੂਰਾ ਹੱਲ ਨਹੀਂ ਹੁੰਦਾ।
ਭਗਤ ਸਿੰਘ ਤਾਂ ਕੱਲਾ ਨਿਕਲਿਆ ਸੀਗਾ, ਤਾਂ ਹੀ ਤਾਂ ਆਜ਼ਾਦੀ ਮਿਲ ਗਈ।
ਬਿਲਕੁਲ ਬਿਲਕੁਲ ਜੀ, ਅਸੀਂ ਉਹਨਾਂ ਦੇ ਚਰਨਾਂ ਦੀ ਧੂਲ ਵੀ ਨਹੀਂ ਹੈ, ਪਰ ਉਹਨਾਂ ਨੂੰ ਆਪਣਾ ਰੋਲ ਮਾਡਲ ਮੰਨ ਕੇ, ਉਹਨਾਂ ਨੂੰ ਆਪਣਾ ਆਈਡੀਅਲ ਮੰਨ ਕੇ ਅਸੀਂ ਆਪਣਾ ਕੰਮ ਕਰਦੇ ਹਾਂ ਤੇ ਇਦਾਂ ਹੀ ਆਪਣਾ ਜਿਹੜਾ ਕੰਮ ਅਸੀਂ ਕਰਦੇ ਰਵਾਂਗੇ।
ਤੁਸੀਂ ਆਹ ਦੇਖੋ ਨਾ ਵਿਸ਼ਾਲ ਜੀ, ਵੀ ਜਿਹੜੇ ਉਹ ਦੋ ਕਲਰਕ ਰਿਟਾਇਰਡ ਨੇ, ਉਹਨਾਂ ਨੂੰ ਪੇਪਰ ਵਰਕ ਕਰਨ ਦਿੱਤਾ ਜਾ ਰਿਹਾ, ਜਦ ਕਿ ਉਹਨਾਂ ਦਾ ਨਾ ਕੋਈ ਰਾਈਟ ਹੈ, ਨਾ ਉਹਨਾਂ ਦੀ ਡਿਊਟੀ ਹੈ, ਪਰ ਉਹਨਾਂ ਨੂੰ ਫਿਰ ਵੀ ਬੁਲਾ ਕੇ ਉਹ ਸਾਰਾ ਪੇਪਰ ਵਰਕ ਪੂਰਾ ਕੀਤਾ ਜਾ ਰਿਹਾ ਰਾਤ ਨੂੰ 9:30 ਵਜੇ, ਜਿਹਦੇ ਵਿੱਚ ਕਿ ਸੇਖੋਂ ਸਾਹਿਬ ਮੌਕੇ ਤੇ ਪਹੁੰਚ ਕੇ ਪੁੱਛਦੇ ਆ ਵੀ ਤੁਸੀਂ ਆਹ ਕੀ ਕਰ ਰਹੇ ਹੋ? ਕਹਿੰਦੇ ਜੀ ਅਸੀਂ ਇਨਕੁਆਰੀ ਕਰ ਰਹੇ ਹਾਂ। ਵੀ ਤੇ ਕਮਿਸ਼ਨਰ ਸਾਹਿਬ ਨੇ ਭੇਜਿਆ, ਉਹ ਸ਼ਰੇਆਮ ਨਾਮ ਲੈ ਰਿਹਾ ਕਮਿਸ਼ਨਰ ਸਾਹਿਬ ਦੇ ਨਾਂ ਤੋਂ ਆਰਡਰ ਹੈ ਜੀ ਸਾਨੂੰ
ਤੇ ਕਮਿਸ਼ਨਰ ਸਾਹਿਬ ਨੇ ਭੇਜਿਆ ਉਹਦੇ ਆਰਡਰ
ਐਡੀਸ਼ਨਲ ਕਮਿਸ਼ਨਰ।
ਯਾਨੀ ਕਿ ਉਹ ਵੀ ਮਿਲਿਆ ਹੋਇਆ ਵਿੱਚ, ਯਾਨੀ ਕਿ ਐਡੀਸ਼ਨਲ ਕਮਿਸ਼ਨਰ ਵੀ ਵਿੱਚ ਮਿਲੇ ਹੋਏ ਆ।
ਐਡੀਸ਼ਨਲ ਕਮਿਸ਼ਨਰ ਦੇ ਤੇ ਵਿੱਚ, ਯਾਨੀ ਕਿ ਉਹ ਐਡੀਸ਼ਨਲ ਕਮਿਸ਼ਨਰ ਵੀ ਵਿੱਚ ਸ਼ਾਮਲ ਹੈ ਇਹਦੇ। ਤੁਸੀਂ ਆਹ ਦੇਖੋ ਕਿੱਡੀ ਤਕੜੀ ਧਾਂਦਲੇਬਾਜ਼ੀ ਔਰ ਕਿੱਡਾ ਮਤਲਬ ਮੈਂ ਕਹਿੰਦਾ ਜੀ ਇਹਦੇ ਵਿੱਚ ਕੋਈ ਇਹ ਦੋ ਚਾਰ ਬੰਦੇ ਨਹੀਂ ਹੋਣੇ, ਇਹ ਬਹੁਤ ਵੱਡੀ ਚੈਨ ਹੈ ਔਰ ਇਸ ਚੈਨ ਦਾ ਅਸੀਂ ਬਹੁਤ ਜਲਦ ਖੁਲਾਸਾ ਕਰਾਂਗੇ। ਅਸੀਂ ਬਿਲਕੁਲ ਨਹੀਂ ਬੈਠਾਂਗੇ ਜਦ ਤੱਕ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਹ ਦੇਖੋ ਕਿ ਜਦੋਂ ਇਹ ਸਾਰੇ ਬਿੱਲ ਪਾਸ ਹੋਏ ਆ ਔਰ ਬਿਨਾਂ ECR ਤੋਂ ਪਾਸ ਹੋਏ ਆ, ਇਹ ਪੇਮੈਂਟਾਂ ਪਈਆਂ ਨੇ, ਜਿਹੜੇ ਬੋਗਸ ਅਕਾਊਂਟ ਨੇ, ਬੋਗਸ ਜਿਹੜੇ ਕਿ ਉਹ ਵਰਕਰ ਸੀਗੇ, ਉਹਨਾਂ ਦੇ ਅਕਾਊਂਟਾਂ ਦੇ ਵਿੱਚ ਪੈਸੇ ਗਏ ਆ, ਤੇ ਇਹਨਾਂ ਨੂੰ ਹਿਸਾਬ ਤਾਂ ਦੇਣਾ ਪੈਣਾ ਜੀ।
ਵਿਸ਼ਾਲ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਿਛਲੇ ਦਿਨ ਨਾ ਇਦਾਂ ਹੀ ਇਦਾਂ ਦੇ ਇੱਕ ਸਕੈਂਡਲ ਦੇ ਬਾਰੇ ਨਾ ਰੌਲਾ ਪਿਆ ਸੀਗਾ। ਕੋਈ RTI activist ਸੀਗਾ, ਉਹਦੇ ਸੱਟਾਂ ਵੀ ਵੱਜ ਗਈਆਂ ਸੀ, ਹਨਾ, ਉਹਦੀ ਮਤਲਬ ਜਾਨੀ ਮਾਲੀ ਨੁਕਸਾਨ ਹੋਇਆ, ਪਰ ਉਹ ਕੁਝ ਦੋ ਤਿੰਨ ਬੰਦੇ ਹੋਣੇ ਜਿਨ੍ਹਾਂ ਕਰਕੇ ਕਾਰਪੋਰੇਸ਼ਨ ਦੇ ਮੁਲਾਜ਼ਮ ਵੀ ਐਡਾ ਵੱਡਾ ਕਾਂਡ ਹੋ ਗਿਆ। ਪਰ ਤੁਸੀਂ ਦੇਖੋ, ਇਹ ਤਾਂ ਐਡਾ ਵੱਡਾ ਸਕੈਂਡਲ ਹੈ ਜਿਹਦੇ ਚ ਉੱਤੋਂ ਲੈ ਕੇ ਥੱਲੇ ਤੱਕ, ਸੂਈ ਤੋਂ ਲੈ ਕੇ ਜਹਾਜ਼ ਤੱਕ ਵਰਗੇ ਅਫਸਰ ਫਸੇ ਹੋਏ ਨੇ। ਇਸ ਕਰਕੇ ਮੈਂ ਇਹ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਵੀ ਵੀ ਤੁਸੀਂ ਵੀ ਵਿਸ਼ਾਲ ਜੀ ਇਸ ਮਸਲੇ ਨੂੰ ਸਾਡੇ ਨਾਲ ਚੱਕ ਰਹੇ ਹੋ, ਆਪ ਦੀ ਵੀ ਸੇਫਟੀ ਦਾ ਖਿਆਲ ਰੱਖਿਓ। ਤੁਹਾਨੂੰ ਵੀ ਥ੍ਰੈਟ ਆ ਸਕਦੇ, ਤੁਹਾਡੀ ਵੀ ਜਾਨ ਨੂੰ ਖਤਰਾ ਹੋ ਸਕਦਾ ਤੇ ਸਾਡੀ ਆਪ ਦੀ ਜਾਨ ਨੂੰ ਖਤਰਾ ਹੋ ਸਕਦਾ, ਕਿਉਂਕਿ ਜਦ ਇੱਕ ਅੱਧਾ ਕੋਈ ਬੰਦਾ ਫਸਿਆ ਹੁੰਦਾ ਨਾ, ਉਹ ਆਪਣੀ ਜਾਨ ਬਚਾਉਣ ਵਾਸਤੇ ਕਿਤੇ ਨਾ ਕਿਤੇ ਭੱਜਦਾ। ਪਰ ਜਿੱਥੇ ਪੂਰੀ ਦੀ ਪੂਰੀ ਕਾਰਪੋਰੇਸ਼ਨ, ਵੱਡੇ IAS ਅਫਸਰ ਤੋਂ ਲੈ ਕੇ ਇੱਕ ਛੋਟੇ ਤੋਂ ਛੋਟਾ ਲੰਬੜਦਾਰ ਲੈਵਲ ਤੱਕ ਦਾ, ਸੈਂਟਰੀ ਇੰਸਪੈਕਟਰ ਤੱਕ ਦਾ ਮੁਲਾਜ਼ਮ ਤੱਕ ਦਾ ਜੇ ਲੈਵਲ 'ਚ ਬੰਦੇ ਫਸੇ ਹੋਏ ਆ, ਤੇ ਉਹ ਆਪਣੀ ਜਾਨ ਬਚਾਉਣ ਵਾਸਤੇ ਤੇ ਸਾਨੂੰ ਚੁੱਪ ਕਰਾਉਣ ਵਾਸਤੇ ਕੁਝ ਵੀ ਕਰਵਾ ਸਕਦੇ ਆ।
ਜਾਨ ਲੈ ਸਕਦੇ ਨੇ।
ਇਸ ਕਰਕੇ ਬਿਲਕੁਲ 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 ਬਿਲਕੁਲ, ਤੁਹਾਨੂੰ ਵੀ
ਮਤਲਬ ਸੱਚ ਦਿਖਾਣਾ ਕਿਤੇ ਨਾ ਕਿਤੇ ਮੈਨੂੰ ਨੁਕਸਾਨ ਪਹੁੰਚਾ ਸਕਦਾ ਵਾ।
ਬਿਲਕੁਲ ਹੋ ਸਕਦਾ ਜੀ।
ਨੁਕਸਾਨ ਪਹੁੰਚਾ ਸਕਦਾ ਤੇ ਸਾਨੂੰ ਵੀ ਨੁਕਸਾਨ ਪਹੁੰਚਾ ਸਕਦਾ, ਪਰ ਮੈਂ ਇਹ ਵਿਸ਼ਵਾਸ ਦਵਾਨਾ, ਨਾ ਤੁਸੀਂ ਡਰਨਾ ਤੇ ਨਾ ਹੀ ਅਸੀਂ ਡਰਦੇ। ਕਹਿੰਦੇ ਨਾ ਪਰਮਾਤਮਾ ਜਿਹੜਾ ਵਾ ਸਭ ਤੋਂ ਉੱਚਾ ਵਾ, ਸਾਰੇ ਰਸਤੇ ਬੰਦ ਹੋ ਜਾਂਦੇ ਤੇ ਪਰਮਾਤਮਾ ਦਾ ਰਸਤਾ ਖੁੱਲ੍ਹਾ ਹੁੰਦਾ। ਇਹ ਸਾਨੂੰ ਡਰਾ ਤਾਂ ਸਕਦੇ ਆ ਪਰ ਸਾਨੂੰ ਹਰਾ ਨਹੀਂ ਸਕਦੇ, ਕਿਉਂਕਿ ਲੜਾਈ ਤਾਂ ਆਪਾਂ ਸ਼ੁਰੂ ਕਰਤੀ ਹੈ ਤੇ ਜਿੱਤ ਕੇ ਹੀ ਇਸ ਲੜਾਈ ਤੋਂ ਪਿੱਛੇ ਹਟਾਂਗੇ। ਇਹ ਲੜਾਈ ਆਪਾਂ ਜਿੱਤ ਕੇ ਹੀ ਖਤਮ ਕਰਨੀ ਹੈ। ਇਹ ਜਿੰਨਾ ਮਰਜ਼ੀ ਆਪਣੇ ਚੋਰ ਰਸਤੇ ਅਪਣਾ ਲੈਣ, ਚੋਰ ਮੋਰੀਆਂ ਅਪਣਾ ਲੈਣ, ਅਸੀਂ ਇਹਨਾਂ ਨੂੰ ਨਿਕਲਣ ਨਹੀਂ ਦੇਣਾ। ਇਹ ਜਿਹੜੇ ਸ਼ਿਕੰਜੇ 'ਚ ਫਸ ਗਏ ਨੇ, ਜਿਹੜੀ ਇਹ ਚੈਨ ਹੈ, ਇਹਦਾ ਅਸੀਂ ਇੱਕ ਕੁੰਡਾ ਫੜ ਲਿਆ ਵਾ, ਜਿੱਦਣ ਅਸੀਂ ਦੂਜਾ ਕੁੰਡਾ ਫੜ ਲਿਆ ਨਾ ਤੇ ਵਿੱਚ ਵਾਲੇ ਸਾਰੇ ਹੀ ਵਿੱਚ ਆ ਜਾਣੇ ਆ ਤੇ ਕੋਈ ਨਹੀਂ ਛੁੱਟਣਾ।
ਬਿਲਕੁਲ, ਨਗਰ ਨਿਗਮ ਕਾਰਪੋਰੇਸ਼ਨ ਡੀ ਜ਼ੋਨ ਦੇ ਬਾਹਰ ਖੜਿਆ ਕਮਿਸ਼ਨਰ ਸਾਹਿਬ ਨੂੰ ਇੱਕ ਵਫਦ ਮਿਲਣ ਜਾ ਰਿਹਾ ਵਾ। ਅਜੇਪਾਲ ਤੇ ਅਜੇਪਾਲ ਦੇ ਸਾਥੀ ਜਿਹੜੇ ਹੈਗੇ ਨੇ ਉਹ ਨਾਲ ਜਾ ਰਹੇ ਨੇ। ਹੁਣ ਦੇਖਦੇ ਆ, 7 ਬੰਦੇ ਉੱਤੇ FIR ਦਰਜ ਕਰ ਦਿੱਤੀ ਗਈ ਹੈ, ਲੇਕਿਨ ਇਹਦੇ ਵਿੱਚ ਕਾਫੀ ਥ੍ਰੈਟ ਵੀ ਆ ਸਕਦੀ ਹੈ। ਅਜੇਪਾਲ ਜੀ ਦੇ ਕਹਿਣ ਦੇ ਮੁਤਾਬਿਕ ਕਿ ਇਹਦੇ ਵਿੱਚ ਜੋ ਤੁਸੀਂ ਖੁਲਾਸਾ ਕਰ ਰਹੇ ਹੋ ਉਹਦੇ ਵਿੱਚ ਵੀ ਤੁਹਾਨੂੰ ਕਿਤੇ ਨੁਕਸਾਨ ਪਹੁੰਚ ਸਕਦਾ। ਹੁਣ ਦੇਖਦੇ ਹਾਂ ਕਿ ਨੁਕਸਾਨ ਤਾਂ ਬਾਅਦ ਦੀ ਗੱਲਾਂ, ਲੇਕਿਨ ਆਵਾਮ ਦੀ ਗੱਲ ਤੇ ਆਵਾਮ ਦਾ ਪੈਸਾ ਵਾਪਸ ਦਿਵਾਉਣ ਪਿੱਛੇ ਅਸੀਂ ਪੂਰੇ ਵਚਨਬੱਧ ਆ ਤੇ ਕਾਰਪੋਰੇਸ਼ਨ ਦੇ ਉੱਤੇ ਮੁਲਾਜ਼ਮਾਂ ਤੇ ਕਾਰਵਾਈ ਕਰਾਉਣ ਦੇ ਵਿੱਚ ਵੀ ਵਚਨਬੱਧ ਆ। ਲੋਕ ਕੰਮ ਕਰ ਰਹੇ ਨੇ ਕਿ 7 ਬੰਦੇ ਦਾ FIR ਦਰਜ ਕਰਨਾ ਤੇ 44 ਬੰਦਿਆਂ ਨੂੰ ਛੱਡਣਾ ਕਿਤੇ ਵਾਜਿਬ ਹੈ?
ਸਭ ਫੜੇ ਜਾਣਗੇ, ਚਿੰਤਾ ਨਾ ਕਰੋ।
ਹੂੰ
ਭਾਵੇਂ ਕਿਸੇ ਨੇ ਰੁਪਈਏ ਦੀ ਕੀਤੀ, ਭਾਵੇਂ ਕਰੋੜ ਦੀ।
ਹੂੰ
ਇਹ ਜਨਤਾ ਦਾ ਪੈਸਾ, ਗਰੀਬਾਂ ਜਿਹੜੇ ਵਿਚਾਰੇ ਸਾਰਾ ਦਿਨ ਝਾੜੂ ਪੋਚੇ ਲਾਉਂਦੇ ਨੇ, ਲੋਕਾਂ ਦੀ ਗੰਦਗੀ ਸਾਫ਼ ਕਰਦੇ ਨੇ।
ਹੂੰ
ਔਰ ਮੈਂ ਤਾਂ ਇਹ ਹੈਰਾਨ ਆ ਵੀ ਇਹਨਾਂ ਲੋਕਾਂ ਦਾ ਪੈਸਾ ਹਜਮ ਕਿਵੇਂ ਕੀਤਾ ਹੋਊਗਾ ਇਹਨਾਂ ਲੋਕਾਂ ਨੇ।
ਹੂੰ
ਚਲੋ ਇਹ ਤਾਂ ਪ੍ਰਮਾਤਮਾ ਦੀ ਕਿਰਪਾ ਸੀ, ਪੈਸਾ ਤਾਂ ਬਚਾ ਲਿਆ, ਪਰ ਜਿਹੜੀਆਂ ਕਾਲੀਆਂ ਭੇਡਾਂ ਨੇ, ਕਿਸੇ ਵੀ ਰੁਤਬੇ ਤੇ ਨੇ, ਉਹ ਬਖਸ਼ੀਆਂ ਨਹੀਂ ਜਾਣਗੀਆਂ।
ਲੇਕਿਨ ਹਜੇ ਤੱਕ 1.5 ਕਰੋੜ ਰੁਪਈਆ ਹਜੇ ਤੱਕ ਵਾਪਿਸ ਆਇਆ, ਲੇਕਿਨ ਬਾਕੀ ਹਜੇ ਪੈਸਾ ਕਿੰਨੇ ਕਰੋੜ ਰੁਪਇਆ ਵਾਪਿਸ ਲੈਣਾ ਚਾਹੀਦਾ ਹੈ?
ਭਾਜੀ, ਅਸੀਂ ਗਹਿਰਾਈ 'ਚ ਜਾ ਰਹੇ ਹਾਂ। ਕਹਿੰਦੇ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਅਸੀਂ ਐਂਡ 'ਚ ਦੇਖਣਾ ਵੀ ਇਹਦੇ ਪਿੱਛੇ ਕਿਹੜਾ ਐਸਾ ਸ਼ਖਸ ਆ, ਕਿਹੜੀ ਐਸੇ ਲੋਕ ਨੇ ਜਿਨ੍ਹਾਂ ਕਰਕੇ ਐਡਾ ਵੱਡਾ ਇਹਨਾਂ ਨੇ ਜਿਗਰਾ ਦਿਖਾ ਕੇ ਇਹ ਗਰੀਬਾਂ ਦਾ ਖੂਨ ਚੂਸਿਆ।
ਲੇਕਿਨ ਗੋਗੀ ਜੀ, ਇੱਕ ਕਲਰਕ 3 ਮਹੀਨੇ ਤੋਂ ਬਿਲਡਿੰਗ ਬ੍ਰਾਂਚ ਲੱਗਾ, ਲੇਕਿਨ ਉਹ ਰਾਤ ਨੂੰ ਜਾ ਕੇ ਉੱਥੇ ਪੇਪਰ ਵਰਕ ਕਰਦਾ ਵਾ ਮਿੱਡਾ ਚੌਂਕ ਜਾ ਕੇ ਹੈਲਥ ਡਿਪਾਰਟਮੈਂਟ। ਆਖਿਰ 3 ਮਹੀਨੇ ਪਹਿਲੇ ਉਹਦੀ ਬਦਲੀ ਹੋ ਗਈ ਤੇ ਉਹ ਕਾਰੋਬਾਰ ਕਿੱਦਾਂ ਸੰਭਾਲ ਰਿਹਾ? ਇਹਦੇ ਵਿੱਚ ਕੀ ਵੱਡਾ ਚਿਹਰਾ ਕਿਹੜਾ ਸਾਹਮਣੇ ਆ ਸਕਦਾ ਹੈ?
ਉਹ ਲੱਗੇ ਹੋਏ ਆ, ਬੜੀ ਜਲਦੀ ਤੁਹਾਨੂੰ ਬੜੀ ਜਲਦੀ ਸਾਰੇ ਸਾਹਮਣੇ ਲਾਈਨ ਲਾ ਕੇ ਨਾ ਪਰੇਡ ਕਰਾਉਂਦੇ ਦਿਖਾਵਾਂਗੇ ਤੁਹਾਨੂੰ।
ਕੀ ਨਾਮ ਆਊਗਾ ਉਹਨਾਂ ਦਾ? ਕੀ ਉਹ ਬੋਰਡ ਲੱਗਣਗੇ ਕਿ ਨਗਰ ਨਿਗਮ ਕਰਪਸ਼ਨ ਦਾ ਹੱਬ ਸੀਗਾ ਤੇ ਵੱਡੇ ਅਧਿਕਾਰੀ ਇਹਦੇ ਵਿੱਚ ਲਿਪਤ ਸੀਗੇ?
ਮੈਂ ਕਹਿੰਦਾ ਭਾਵੇਂ ਕੋਈ ਹੋਵੇ, ਸਿਰੇ ਤੋਂ ਲੈ ਕੇ ਥੱਲੇ ਤੱਕ ਬਖਸ਼ਿਆ ਨਹੀਂ ਜਾਣਾ ਮਿੱਤਰਾ, ਕਿਉਂਕਿ ਇਹ ਗਰੀਬਾਂ ਦੇ ਪੈਸੇ, ਇਹਨਾਂ ਦੀਆਂ ਜੇਬਾਂ ਨੂੰ ਜਿਹੜਾ ਚੂਨਾ ਲੱਗਿਆ ਨਾ, ਉਹ ਵਾਪਸ ਕਰਾਉਣੇ ਇਹਨਾਂ ਦੇ।
ਜੀ। ਬਹੁਤ ਬਹੁਤ ਸ਼ੁਕਰੀਆ ਗੋਗੀ ਜੀ।
ਐਮਐਲਏ ਸਾਹਿਬ, ਇਹ 'ਚ ਇੱਕ ਬੇਨਤੀ ਕਰਨੀ ਸੀਗੀ।
ਸਾਡੇ ਨਾਲ ਐਮਐਲਏ ਗੁਰਪ੍ਰੀਤ ਗੋਗੀ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਇਹ ਮਾਮਲਾ ਜਿਹੜਾ ਸੁਰਖੀਆਂ ਦੇ ਵਿੱਚ ਹੈਗਾ ਤੇ ਜਲਦ ਜਿਹੜੇ ਗਰੀਬਾਂ ਦਾ ਪੈਸਾ ਉਹ ਅਸੀਂ ਵਾਪਸ ਵੀ ਦਿਵਾਵਾਂਗੇ, ਕਿਉਂਕਿ ਗਰੀਬ ਦਾ ਪੈਸਾ, ਗਰੀਬ ਦੇ ਹੱਕ ਦੀ ਰੋਟੀ ਰੋਜੀ ਜਿਹੜਾ ਉਹਦਾ ਪੈਸਾ ਤੇ ਉਹ ਬਿਲਕੁਲ ਉਹਨੂੰ ਵਾਜਬ ਤਰੀਕੇ ਨਾਲ ਮਿਲੇਗਾ।
ਪਿੱਛੇ ਜੀ ਨਾ ਮਹੀਨੇ ਪਹਿਲਾਂ ਵੀ ਹੋਇਆ ਸੀ,
ਸੰਦੀਪ ਰਿਸ਼ੀ ਸਾਡੇ ਨਾਲ ਮੌਜੂਦ ਹੈ, ਲੈਟਰ ਜਿਹੜੀ ਦੇ ਦਿੱਤੀ ਗਈ ਹੈ। ਸੰਦੀਪ ਜੀ, ਤੁਸੀਂ ਜੋ ਵੱਡਾ ਸਕੈਮ ਹੈ ਉਜਾਗਰ ਵੀ ਹੋ ਗਿਆ, ਕਰੋੜਾਂ ਰੁਪਏ ਦਾ ਘਪਲਾ ਹੈਗਾ ਵਾ, ਗਾਜ 7 ਬੰਦੇ ਡਿੱਗੀ ਹੈ, ਕਾਫੀ ਬੰਦੇ ਇਹਦੇ ਵਿੱਚ ਹੈਗੇ ਵੀ ਹੈ, ਲੇਕਿਨ ਕਿਹੜੇ ਬੰਦੇ ਜਿਹੜੇ ਹਜੇ ਸਸਪੈਂਡ ਵੀ ਹੋਏ ਨੇ ਉਹਨਾਂ ਤੇ ਕੀ ਗਾਜ ਬਾਕੀ ਤੇ ਡਿੱਗੀ ਜਾ ਸਕਦੀ ਹੈ?
ਦੇਖੋ, ਇਹਦੇ ਵਿੱਚ ਅਸੀਂ ਡਿਟੇਲ ਇਨਕੁਆਇਰੀ ਕਰ ਰਹੇ ਹਾਂ। ਇਹਦੇ ਵਿੱਚ ਸਾਨੂੰ ਵੀ ਸ਼ੰਕਾ ਹੈਗੀ ਆ ਕਿ ਕੁਝ ਉੱਚ ਅਧਿਕਾਰੀਆਂ ਦੇ ਵੀ ਹੋ ਸਕਦਾ ਹੈ ਇਹਦੇ ਵਿੱਚ। ਸੋ ਕਿਸੇ ਵੀ ਜੋ ਬੰਦਾ ਇਹਦੇ ਵਿੱਚ ਇਨਵੋਲਵਡ ਹੋਊਗਾ, ਉਹਨੂੰ ਅਸੀਂ ਇਨਕੁਆਇਰੀ ਦੇ ਵਿੱਚ ਉਹਦੀ ਸ਼ਮੂਲੀਅਤ ਸਾਹਮਣੇ ਆਉਂਦੀ ਆ ਤੇ ਉਹਦੇ ਖਿਲਾਫ ਵੀ ਜੇ ਸਾਨੂੰ FIR ਵੀ ਕਰਾਉਣੀ ਪਏਗੀ ਔਰ ਜੇ ਅਸੀਂ ਸਸਪੈਂਸ਼ਨ ਵਗੈਰਾ ਲਈ ਸਰਕਾਰ ਨੂੰ ਭੇਜਣਾ, ਉਹ ਵੀ ਕਰਾਂਗੇ। ਬਾਕੀ ਇਹ ਪ੍ਰੀਲਿਮਿਨਰੀ, ਕਿਉਂਕਿ ਪ੍ਰੀਲਿਮਿਨਰੀ ਇਨਕੁਆਇਰੀ ਹੋਈ ਸੀ, ਪ੍ਰੀਲਿਮਿਨਰੀ ਇਨਕੁਆਇਰੀ ਵਿੱਚ ਜਿਹੜੇ ਬੰਦਿਆਂ ਨੇ ਬਣਾਏ ਸੀ ਉਹ ਬਿੱਲ, ਉਹਨਾਂ ਨੂੰ ਇਮੀਡੀਏਟਲੀ ਅਸੀਂ ਸਸਪੈਂਡ ਵੀ ਕਰਤਾ, ਉਹਨਾਂ ਦੇ ਖਿਲਾਫ FIR ਵੀ ਕਰਵਾਤੀ ਹੈ। ਬਾਕੀ ਡਿਟੇਲਡ ਜਿਹੜੀ ਇਨਕੁਆਇਰੀ ਉਹ ਜਿਹੜੇ ਸੀਨੀਅਰ ਆਫੀਸਰ ਨੇ ਸਾਡੇ ਐਡੀਸ਼ਨਲ ਕਮਿਸ਼ਨਰ ਸਾਹਿਬ, ਉਹ ਕਰ ਰਹੇ ਨੇ, ਨਾਲ ਅਕਾਊਂਟਸ ਬ੍ਰਾਂਚ ਸਾਰੀ ਕਰ ਰਹੀ ਹੈ। ਸੋ ਇਹਦੇ ਵਿੱਚ ਜੋ ਵੀ ਆਉਣ ਵਾਲੇ ਦਿਨਾਂ 'ਚ ਨਿਕਲੇਗਾ, ਅਸੀਂ ਹੋਰ ਵੀ ਇਹਦੇ ਵਿੱਚ ਕਾਰਵਾਈ ਕਰਾਂਗੇ। ਇਹਦੇ ਵਿੱਚ ਜਿਹੜਾ ਪਹਿਲਾਂ ਵੀ ਦੱਸਿਆ ਕਿ ਇਹਦੇ ਵਿੱਚ ਜਾਂਚ ਦਾ ਘੇਰਾ ਜਿਹੜਾ ਉਹ ਅਸੀਂ ਹੋਰ ਵਧਾਵਾਂਗੇ। ਅਸੀਂ 1/1/21 ਤੋਂ ਲੈ ਕੇ ਹੁਣ ਤੱਕ ਦੇ ਜਿਹੜੇ ਬਿੱਲ ਆ ਉਹ ਸਾਰੇ ਦੇਖਾਂਗੇ ਔਰ ਉਹਨਾਂ ਦੇ ਵਾਊਚਰਸ ਦੇਖ ਕੇ ਦੇਖਾਂਗੇ ਉਹਦੇ ਵਿੱਚ ਕਿਤੇ ਇਹੋ ਜਿਹੇ ਕੋਈ ਫੇਕ ਐਂਟਰੀਜ਼, ਗੋਸਟ EMPLOYEES ਵਾਲਾ ਕੇਸ ਜਿਹੜਾ ਉਹ ਨਾ ਨਿਕਲੇ। ਸੋ ਇਹੋ ਹੀ ਦੇਖ ਚਾਹੁੰਦੇ ਹਾਂ ਵੀ।
ਲੇਕਿਨ ਸਰ, ਪਰਚਾ ਦਰਜ ਹੋ ਗਿਆ, ਗ੍ਰਿਫਤਾਰੀ ਹਜੇ ਤੱਕ ਬਾਕੀ ਹੈ।
ਦੇਖੋ, ਅਸੀਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰ ਲਈ ਔਰ ਉਹਨਾਂ ਦੀ ਟੀਮਾਂ ਲਗਾਤਾਰ ਹੀ ਜਿਹੜੀਆਂ ਹੈ ਉਹ ਟਰਾਈ ਕਰ ਰਹੀਆਂ ਨੇ ਅਕਿਊਜ਼ ਜਿਹੜੇ ਉਹਨਾਂ ਨੂੰ ਉਹਨਾਂ ਦੇ ਟਿਕਾਣਿਆਂ ਤੋਂ ਚੁੱਕਣ ਲਈ। ਸੋ ਡੈਫੀਨੇਟਲੀ ਪੁਲਿਸ ਵੱਲੋਂ ਐਫਰਟ ਪੂਰੀ ਹੈਗੀ ਹੈ ਔਰ ਪੁਲਿਸ ਛੇਤੀ ਕਾਰਵਾਈ ਕਰੇਗੀ।
ਲੇਕਿਨ ਸਰ, ਇਹਦੇ ਵਿੱਚ ਇੱਕ ਸਵਾਲ ਆ ਜਾਂਦਾ ਹੈ, ਜਿਹੜਾ ਮੁਲਾਜ਼ਮ 3 ਮਹੀਨੇ ਪਹਿਲੇ ਬਦਲੀ ਕਰ ਦਿੱਤੀ ਗਈ ਜਿਹਦੀ ਬਿਲਡਿੰਗ ਬ੍ਰਾਂਚ ਦੇ ਵਿੱਚ, ਉਹ ਮੀਡਾ ਚੌਂਕ ਜਾ ਕੇ ਕਲਰਕ ਦਾ ਕੰਮ ਕਿੱਦਾਂ ਸੰਭਾਲ ਸਕਦਾ ਸਰ?
ਚਲੋ, ਮੇਰੇ ਕੋਲ ਜਿਹੜਾ ਵੀ ਕੇਸ ਆਉਣਾ ਵਾ, ਉਹ ਕੇਸ ਜਿਹੜਾ ਮੇਰੇ ਜਿਹੜੇ ਵਰਕਿੰਗ ਕਲਰਕ ਆ ਉਹਨਾਂ ਵੱਲੋਂ ਪੁੱਟ ਅਪ ਹੋਣਾ ਵਾ, ਠੀਕ ਹੈ। ਕੋਈ ਕਿਸੇ ਦੀ ਹੈਲਪ ਲੈ ਸਕਦਾ, ਮੈਨੂੰ ਇਹਦੇ ਵਿੱਚ ਕੋਈ ਮਤਲਬ ਉਹ 'ਚ ਕੋਈ ਮੁਸ਼ਕਲ ਨਹੀਂ।
ਛੋਟਾ ਜਿਹਾ ਸਰ ਫੇਵਰ ਦੇ ਦਿਓ, ਜਿਹੜੇ ਮੁਲਾਜ਼ਮਾਂ ਦੀ ਤਨਖਾਹਾਂ ਵਾ, ਹੁਣ ਤਿਉਹਾਰ ਆ ਗਿਆ ਕੱਲ ਵੀ ਸਾਰੇ ਅੱਜ ਦੀਵੇ ਸਭ ਦੇ ਘਰੇ ਬੁਝੇ ਹੋਏ ਆ, ਵੀ ਜਿਹੜੇ ਦਰਜਾ 4 ਕਲਾਸ ਹੈ, ਕਿਸੇ ਨੂੰ ਵੀ ਤਨਖਾਹ ਨਹੀਂ ਰਿਲੀਜ਼ ਹੋਈ।
ਦੇਖੋ, ਇਹਦੇ ਵਿੱਚ ਤੁਹਾਨੂੰ ਦੱਸਿਆ ਕਿ GST ਜਿਹੜਾ ਹੈ ਉਹ ਟਾਈਮਲੀ ਕਈ ਵਾਰੀ ਨਹੀਂ ਆਉਂਦਾ। ਪਿਛਲੇ ਮਹੀਨੇ ਦੀ ਤਨਖਾਹ ਜੇ 27 28 ਨੂੰ ਹੋਈ ਆ, ਹੁਣ 27 28 ਤੋਂ ਬਾਅਦ ਇੱਕੋ ਦਿਨ 10 ਦਿਨਾਂ ਵਿੱਚ ਲੋਕਾਂ ਕੋਲ ਪੈਸੇ ਨਹੀਂ ਮੁੱਕ ਜਾਣਗੇ। ਪਿਛਲੇ ਮਹੀਨੇ ਦੀ ਜੇ ਤਨਖਾਹ ਲੇਟ ਹੋਈ ਆ ਤਾਂ ਉਹ ਉਸੇ ਤਰੀਕੇ ਨਾਲ ਚੱਲਦੀ ਅੱਗੇ। ਸੋ ਕੋਸ਼ਿਸ਼ ਹੈ ਸਾਡੀ ਕਿ ਛੇਤੀ ਕਰੀਏ। ਬਾਕੀ ਇਹ ਕਿ ਜਿਹੜਾ ਸਟਾਫ ਹੈ ਉਹ ਵੀ ਸਸਪੈਂਡ ਕੀਤਾ ਹੋਇਆ, ਉਹਦੀ ਥਾਂ ਤੇ ਨਵੇਂ ਬੰਦੇ ਵੀ ਲਾਉਣੇ ਆ, ਤਾਂ ਉਹ ਇਮੀਡੀਏਟਲੀ ਲਗਾ ਦਾਂਗੇ ਤਾਂ ਕਿ ਲੋਕਾਂ ਦੀਆਂ ਤਨਖਾਹਾਂ ਜਿਹੜੀਆਂ ਟਾਈਮ ਸਿਰ ਨਿਕਲ
ਸਰ ਬਸ ਇਹਨਾਂ ਡਿਲੇ ਨਾ ਕਰਿਓ ਜੀ, ਕਿਉਂਕਿ ਜਿਹੜੇ ਵੱਡੇ ਅਫਸਰ ਨੇ ਨਾ, ਕਈ ਬੜੇ ਅਪਰੋਚ ਸਾਨੂੰ ਵੀ ਕਰਾ ਰਹੇ, ਸਿਫਾਰਸ਼ਾਂ ਕਰਾ ਰਹੇ ਵੀ ਤੁਸੀਂ ਇਸ ਮੁੱਦੇ ਨੂੰ ਠੰਡਾ ਕਰ ਦਿਓ, ਤੇ ਇਹਦੇ 'ਚ ਸਾਡੀ ਜਾਨ ਨੂੰ ਵੀ ਖਤਰਾ ਵਾ ਤੇ ਉੱਦਾਂ ਵੀ ਸਰ ਇਹ ਹੈ।
ਨਹੀਂ, ਠੰਡਾ ਤੁਸੀਂ ਥੋੜਾ ਕਰਨਾ ਜੀ, ਠੰਡਾ ਤੁਸੀਂ ਕੰਪਲੇਨੈਂਟ ਨਹੀਂ ਹੋ ਇਹਦੇ ਵਿੱਚ।
ਹਾਂ, ਨਹੀਂ, ਅਸੀਂ ਕੰਪਲੇਂਟਰ ਨਹੀਂ, ਪਰ ਉਹ ਕਹਿੰਦੇ ਤੁਸੀਂ ਮੀਡੀਆ 'ਚ ਵੀ ਨਾ ਆਓ।
ਇਹਦੇ ਵਿੱਚ ਕੰਪਲੇਨੈਂਟ ਕਾਰਪੋਰੇਸ਼ਨ ਆਪ ਆ। ਮੈਂ ਕਿਹਾ ਜੀ, ਭਾਵੇਂ ਮੀਡੀਆ ਆਪੇ ਬੰਦ ਕਰ ਲਵੇ, ਤੁਸੀਂ ਬੰਦ ਹੋ ਜਾਵੋ, ਇਹਦੇ ਚ ਕੰਪਲੇਨੈਂਟ Municipal Corporation ਆ ਜਿਹਦੇ ਪੈਸੇ ਗਏ ਨੇ, ਤਾਂ ਤੁਸੀਂ ਇੱਕ ਕਾਰਪੋਰੇਸ਼ਨ ਨੂੰ ਕਿਵੇਂ ਬੰਦ ਕਰਾ ਲੋਗੇ?
ਜੀ ਜੀ
ਠੀਕ ਹੈ ਨਾ?
ਬਿਲਕੁਲ
ਸੋ ਇਹਦੇ ਲਈ ਕੰਪਲੇਨੈਂਟ ਅਸੀਂ ਆ।
ਜੀ।
ਹਾਂਜੀ,
ਲੇਕਿਨ ਸਰ,
ਇਹਦੇ 'ਚ ਸਰ ਇੱਕ ਬੇਨਤੀ ਕੀਤੀ ਵੀ ਜਿਹੜਾ ਆਡਿਟ ਤੁਸੀਂ ਕਰਾ ਰਹੇ ਹੋ ਨਾ 3 ਸਾਲ ਦਾ, ਵੀ ਉਹਨੂੰ ਘੱਟੋ ਘੱਟ 5 ਸਾਲ ਦਾ ਕਰਾਇਆ ਜਾਵੇ।
ਚਲੋ ਅਸੀਂ ਪਹਿਲਾਂ ਤਿੰਨ ਤੇ ਦੇਖ ਲਈਏ, ਫਿਰ ਤਿੰਨ ਤੋਂ ਗਾਂਹ ਹੋਰ ਨਿਕਲੂਗਾ ਤੇ ਪਿਛਾਂਹ ਵੀ ਚੱਲ ਜਾਂਗੇ ਹੋਰ।
ਲੇਕਿਨ ਸਰ, ਜਿਹੜਾ ਖੁਲਾਸਾ ਹੈ ਕਰੋੜਾਂ ਰੁਪਏ ਦਾ ਜਿਹੜਾ ਘਪਲਾ ਹੈਗਾ, ਤੁਹਾਨੂੰ ਲੱਗਦਾ ਕਿ ਜਿਹੜੇ ਇਹ 'ਚ ਜਿਹੜੇ ਵੱਡੇ ਅਧਿਕਾਰੀ ਉਹਨਾਂ ਦੇ ਨਾਮ ਵੀ ਇਹ ਪ੍ਰਮੁੱਖਤਾ ਨਾਲ ਦੱਸੇ ਜਾਣਗੇ?
ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਡਿਟੇਲ ਇਨਕੁਆਇਰੀ ਚੱਲ ਰਹੀ ਆ। ਸਾਨੂੰ ਕੁਝ ਤੇ ਦੇਖੋ ਉੱਥੋਂ ਅਰੈਸਟ ਹੋਣਗੇ ਬੰਦੇ, ਉਹ ਵੀ ਦੱਸਣਗੇ, ਕੋਈ ਪੁਲਿਸ ਇਨਵੈਸਟੀਗੇਸ਼ਨ ਦੱਸਣਗੇ। ਸੋ ਇਹ ਸਾਰਾ ਤਾਣਾ ਬਾਣਾ ਜਿਹੜਾ ਹੈ ਖੁੱਲੇਗਾ ਤੇ ਤੁਸੀਂ ਵੇਟ ਕਰੋ ਬਸ।
Thank you.
ਬਹੁਤ ਬਹੁਤ ਸ਼ੁਕਰੀਆ। ਇਹ ਕਮਿਸ਼ਨਰ ਨਗਰ ਨਿਗਮ Ludhiana ਸੰਦੀਪ ਰਿਸ਼ੀ ਜੀ, ਜਿਨ੍ਹਾਂ ਨੇ ਬਿਲਕੁਲ ਸਾਫ਼ ਬਖੂਬੀ ਕਹਿ ਦਿੱਤਾ ਕਿ ਜਿਹੜੇ 7 ਜਿਨ੍ਹਾਂ ਤੇ FIR ਦਰਜ ਹੋਈ ਹੈ, ਪੁਲਿਸ ਰੇਡ ਕਰ ਰਹੀ ਹੈ, ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਉਸ ਤੋਂ ਬਾਅਦ ਜਿਹੜੇ ਖੁਲਾਸੇ ਹੋਰ ਵੀ ਹੋਣਗੇ। ਇਹਦੇ ਵਿੱਚ ਕਿਹੜੇ ਵੱਡੇ ਆਕਾ ਜਿਹੜੇ ਬੈਠੇ ਹੋਏ ਨੇ, ਉਹਨਾਂ ਤੇ ਹੁਣ ਕਾਰਪੋਰੇਸ਼ਨ ਨਗਰ ਨਿਗਮ Ludhiana ਕੀ ਕਾਰਵਾਈ ਕਰੇਗੀ? Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana.